ਤੇ ਇੱਥੇ ਮੋਰ ਵੀ ਹੈਗੇ ਆ, ਸਾਰੇ ਕੁਝ ਵੀ ਹੈ। ਬਹੁਤ ਸੋਹਣਾ ਇਲਾਕਾ ਹੈ ਨਾ। ਸਵੇਰ ਸਵੇਰ ਦਾ ਵਿਊ ਕਿੱਡਾ ਸੋਹਣਾ ਲੱਗ ਰਿਹਾ।
ਆਵਾ ਸਾਡਾ ਬੜਾ ਵੱਡਾ ਬੰਦਾ ਬਣਨਾ,
ਵੱਡਾ ਬੰਦਾ ਬਣਾ ਮੈਂ, ਸੋਹਣਾ ਬੰਦਾ ਬਣਾ ਮੈਂ, ਵਧੀਆ।
ਸੋਹਣਾ ਬੰਦਾ ਬਣਿਆ ਅਗਰੂ
ਵਾਹਿਗੁਰੂ ਜੀ।
ਇਹਨੇ ਮੱਥਾ ਕੰਪਲੀਟ ਕਰ ਲਿਆ ਤੇ ਹੁਣ ਆਪਾਂ ਗਾਂ ਨੂੰ ਬਾਹਰ ਛੱਡ ਕੇ ਆਉਂਦੇ ਹਾਂ, ਤੁਹਾਨੂੰ ਵਿਖਾਉਂਦੇ ਹਾਂ ਨਾਲੇ ਗਾਵਾਂ ਸਾਡੀਆਂ ਸਾਰਾ ਦਿਨ ਖੁੱਲੀਆਂ ਕਿਵੇਂ ਚਰਦੀਆਂ ਨੇ।
ਜੀ।
ਤੇ ਹਾਂਜੀ, ਇੱਧਰ ਆਪਾਂ ਪਾਣੀ ਭਰ ਰਹੇ ਹੈਗੇ ਆ ਆਪਣੇ ਡਿੱਗੀ ਵਿੱਚ, ਖਾਲੀ ਕਰਕੇ ਕੱਲ ਸਾਫ਼ ਸੂਫ ਕਰੀ ਸੀਗੀ। ਕਰ ਲਓ ਮੇਰੇ ਬੇਟਾ।
ਸਤਿ ਸ੍ਰੀ ਅਕਾਲ ਜੀ। ਆਪਾਂ ਗਾਂ ਦਾਣੇ ਜੇ ਡਿੱਗੀ ਮੰਮੀ ਪੜਦੀ ਪਈ ਆ ਪਾਣੀ ਆ ਟੂਟੀ ਚਲਦੀ ਪਈ ਤੇ ਪਾਪੜ ਬਾਹਰ ਨਹੀਂ ਕਰਦੇ ਜੇ।
ਹਾਂ, ਅੱਛਾ ਜੀ। ਤੇ ਇੱਧਰ ਮਿਸਤਰੀ ਜੀ ਲੱਗ ਚੁੱਕੇ ਨੇ ਕੰਮ, ਹਾਂ ਚਣਾਈ ਕਰਨਗੇ ਕੱਲ। ਆ ਵੇਖੋ, ਚਣਾਈ ਕੀਤੀ ਹੈ ਮਿਸਤਰੀ ਸਾਹਿਬ ਨੇ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ ਤੇ ਸਵੇਰ ਦੀ ਗੁੱਡ ਮਾਰਨਿੰਗ ਪਿਆਰ ਭਰੀ। ਤੇ ਅੱਜ ਦਾ ਵਲੋਗ ਆਪਾਂ ਕਰ ਰਹੇ ਹਾਂ ਸਟਾਰਟ। ਤੇ ਆਪਣੇ ਦੇਖੋ ਟੋਪੀਆ ਟੋਪੀਆ ਹੋ ਗਿਆ ਤਿਆਰ ਤੇ ਸਵੇਰੇ ਸਵੇਰੇ ਬਣਾ ਰਹੇ ਹਾਂ ਚਾਏ।
ਚਾਹ ਬਣਾਉਂਦੇ ਹਾਂ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ।
ਤੇ ਉਹ ਵੇਖੋ ਆਪਣੇ ਅੱਗ ਬਲ ਗਈ ਚੁੱਲ੍ਹੇ ਦੇ ਵਿੱਚ,
ਮੈਂ ਲੈ ਕੇ ਆਉਂਦੇ ਪਾਣੀ।
ਪਾਣੀ ਲੈ ਕੇ ਆਓ ਤੇ ਚਾਹ ਬਣਾਈਏ ਆਪਾਂ।
ਹਰਪ੍ਰੀਤ ਨੂੰ
ਤੇ ਟਾਈਮ ਹੋ ਚੁੱਕਿਆ ਹੈ ਛੇ ਵੱਜ ਗਏ, ਸਾਢੇ ਪੰਜ ਉੱਠੇ ਸੀ। ਥੋੜ੍ਹਾ ਬਹੁਤ ਇੱਧਰ ਪਾਣੀ ਇਸ਼ਨਾਨ ਕੋਈ ਮਾੜਾ ਮੋਟਾ ਤੇ ਆਪਣਾ ਖੇਤ ਖਲਿਆਣ। ਦੇਖੋ ਜੀ ਜ਼ਮੀਨ ਵਾਹੀ ਪਈ ਹੈ। ਇੱਧਰ ਜੀਰਾ ਬੀਜਣ ਦੀ ਤਿਆਰੀ ਪੜੋਸੀ ਕਰਨਗੇ, ਆਪਾਂ ਵੀ ਕਰਾਂਗੇ। ਇਸ ਤਰ੍ਹਾਂ ਦਾ ਆਪਣਾ ਘਰ ਹੈਗਾ। ਤੇ ਉਹ ਵੇਖੋ ਜੀ ਬੇਰੀ ਜਿਹੜੀ ਇੱਥੇ ਚਿੜੀਆਂ ਚੌਂਕਦੀਆਂ ਨੇ ਰੋਜ਼ ਦਾ, ਹੈ ਨਾ। ਅੱਜ ਮੋਰ ਬੋਲ ਬੋਲ ਰਹੇ ਆ ਵਧੀਆ। ਤੇ ਇੱਥੇ ਮੋਰ ਵੀ ਹੈਗੇ ਆ, ਸਾਰੇ ਕੁਛ ਵੀ ਹੈ। ਬਹੁਤ ਸੋਹਣਾ ਇਲਾਕਾ ਹੈ ਨਾ। ਸਵੇਰ ਸਵੇਰ ਦਾ ਵਿਊ ਕਿੱਡਾ ਸੋਹਣਾ ਲੱਗ ਰਿਹਾ। ਇੱਧਰ ਆਪਣੇ ਚਾਹ ਤਿਆਰ ਹੋ ਰਹੀ ਹੈ, ਤੁਹਾਨੂੰ ਦਿਖਾ ਦਈਏ। ਲਓ ਜੀ
ਹਰਪ੍ਰੀਤ ਨੇ ਸਕੂਲ ਵੀ ਜਾਣਾ, ਇਸ ਕਰਕੇ ਚਾਹ ਬਣਾ ਕੇ ਰੋਟੀ ਬਣਾ ਕੇ ਦੇਣੀ।
ਚਾਹ ਲਈਏ ਬਣਾ, ਫਿਰ ਲਵਾਂਗੇ ਪੀ, ਫਿਰ ਆਪਣੇ ਫਿਰ ਜਿਹੜੇ ਕੰਮ ਹੈਗੇ ਉਹ ਚਾਲੂ ਕਰ ਦਿੰਦੇ ਆ ਜੀ, ਹੈ ਨਾ।
ਅੱਜ ਦਾ ਵਲੋਗ ਬਹੁਤ ਹੀ ਵਧੀਆ ਆਉਣ ਵਾਲਾ, ਤੁਸੀਂ ਪੂਰੇ ਵਲੋਗ ਵਿੱਚ ਬਣੇ ਰਹੋ ਕਿਉਂਕਿ ਅੱਜ ਦੇ ਵਲੋਗ ਵਿੱਚ ਪੂਰਾ ਦਿਨ ਤੁਹਾਨੂੰ ਵਿਖਾਵਾਂਗੇ ਵੀ ਆਪਾਂ ਕੀ ਕਰ ਰਹੇ ਹਾਂ। ਤਾਂ ਅੱਜ ਕੰਮ ਬਹੁਤ ਜ਼ਿਆਦਾ, ਅੱਜ ਮੈਂ ਤਾਂ ਸਵੇਰੇ ਸੋਚ ਲਿਆ ਸੀ ਵੀ ਕੰਮ ਕਿੰਨਾ, ਬਹੁਤ ਜ਼ਿਆਦਾ ਅੱਜ ਕੰਮ।
ਰੋਜ਼ ਹੀ ਆਪਣੇ ਕੰਮ ਤਾਂ ਇੱਦਾਂ ਹੀ ਰਹਿੰਦੇ ਆ ਕਿ ਅੱਜ ਕੋਈ ਨਵਾਂ ਥੋੜ੍ਹੀ ਆਉਣਾ। ਤੇ ਮੇਰੀ ਤਬੀਅਤ ਵੀ ਕੱਲ੍ਹ ਨਾਲੋਂ ਠੀਕ ਹੋ ਗਈ ਆ ਹੁਣ ਤੇ ਠੀਕ ਹੈ। ਤੇ ਹਰਪ੍ਰੀਤ ਦੇ ਵਾਸਤੇ ਆਟਾ ਵੀ ਗੁੰਨਿਆ ਗਿਆ ਤੇ ਪਰੌਂਠੇ ਦੋ ਬਣਾ ਕੇ ਦੇ ਦੂਗੀ ਹਰਪ੍ਰੀਤ ਨੂੰ।
ਹਾਂ, ਸਕੂਲ ਜਾਊਗਾ, ਪਰੌਂਠਾ ਇੱਕ ਲੈ ਕੇ ਜਾਊਗਾ, ਇੱਕ ਖਾ ਕੇ ਜਾਊਗਾ, ਤੇ ਇਸ ਕਰਕੇ ਆਟਾ ਗੁੰਨਤਾ
ਚਲੋ ਜੀ ਬਣਾ ਦੇ ਜਲਦੀ ਜਲਦੀ ਪਰੌਂਠੇ, ਟਾਈਮ ਹੋ ਗਿਆ।
ਬਣਾ ਕੇ ਜਲਦੀ, ਹੁਣ ਦਾ ਟਾਈਮ ਵੀ ਹੋਣ ਵਾਲਾ ਬਸ। ਠੀਕ ਹੈ, ਚਾਹ ਬਣ ਗਈ, ਚਾਹ ਪੀ ਲੈਂਦੇ ਹਾਂ। ਹਰਪ੍ਰੀਤ ਹੋ ਗਿਆ ਤਿਆਰ, ਉਹਦਾ ਰੋਟੀ ਪਾਣੀ ਨਾਸ਼ਤਾ ਪਾਣੀ ਬਣਾ ਕੇ ਦੇਤਾ ਉਹਨੂੰ, ਉਹ ਹੁਣ ਜਾ ਰਿਹਾ ਸਕੂਲ ਤੋਂ। ਮੋਟਰਸਾਈਕਲ ਸਾਫ਼ ਕਰ ਰਹੇ ਨੇ ਤੇ ਹੁਣ ਇਹਨੂੰ ਛੱਡ ਕੇ ਆਣਗੇ। ਤੇ ਬਹੁਤ ਜਲਦੀ ਜਲਦੀ ਟਾਈਮ ਹੋ ਜਾਂਦਾ ਸਕੂਲ ਦਾ, ਬਹੁਤ ਜਲਦੀ ਲੱਗਦੇ ਨੇ ਨਾ ਸਕੂਲ।
ਔਰ ਦਿਨ ਵੀ ਨਿਕਲਿਆ ਆ।
ਹਾਂ, ਦਿਨ ਵੀ ਇੱਧਰ ਵੇਖੋ, ਸੂਰਜ ਵੀ ਨਿਕਲ ਆਇਆ, ਸੂਰਜ ਮਹਾਰਾਜ।
ਚਲੋ
ਚਲੋ ਬੈਠ ਜਾਓ ਤੇ ਜਾਓ, ਬਾਏ। ਠੀਕ ਹੈ ਪੁੱਤਰ, ਬਾਏ।
ਵਾਹ ਠੀਕ ਹੈ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਰ ਦੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਤੇ ਅਸੀਂ ਜਾ ਰਹੇ ਹਾਂ ਸਕੂਲ ਪੜ੍ਹਨ।
ਹਾਂਜੀ,
ਕਿ ਮੈਨੂੰ ਉਧਰ ਗੱਲ ਕਰਾਂ, ਮੈਨੂੰ ਦੁਆਵਾਂ ਦਿਓ, ਮੈਂ ਵਾਹਵਾ ਸਾਰਾ ਪੜ੍ਹਾਂ,
ਪੜ੍ਹਨੇ ਜਾ ਰਹੀ ਹੂੰ। ਬਾਬਾ ਸਾਰਾ ਬੜਾ ਵੱਡਾ ਬੰਦਾ ਬਣਨਾ,
ਵੱਡਾ ਬੰਦਾ ਬਣਾ ਮੈਂ, ਸੋਹਣਾ ਬੰਦਾ ਬਣਾ ਮੈਂ ਵਧੀਆ।
ਸੋਹਣਾ ਬੰਦਾ ਬਣਿਆ।
ਵਾਹਿਗੁਰੂ ਜੀ
ਵਾਹਿਗੁਰੂ ਜੀ
ਇਹਨੇ ਮੱਥਾ ਵਿੱਚ ਵਾਲੇ ਸਾਫ਼ ਕਰੇ ਮੈਲ
ਸਾਨੂੰ ਪੜ੍ਹਾਈ ਦਿਆ ਜੇ।
ਸਾਨੂੰ ਪੜ੍ਹਾਈ ਦੇ।
ਵੇਖ ਆ ਯਾਰ ਯਾਰ ਸਾਰੀ ਮੈਲ ਆ ਰਹੀ ਲਿਖੀ ਜਾਂਦੀ ਕਰਨਾਟਾ ਤਾਂ ਨਹੀਂ।
ਵਾਹਿਗੁਰੂ ਸਤਿਨਾਮ ਵਾਹਿਗੁਰੂ ਬਾਬਾ ਜੀ
ਚਲੋ ਠੀਕ ਹੈ ਜੀ, ਇਹ ਤਾਂ ਜਾਂਦੇ ਨੇ, ਛੱਡ ਕੇ ਆਉਂਦੇ ਨੇ, ਤੇ ਮੈਂ ਬਾਕੀ ਦਾ ਸਮਾਨ ਕੰਮ ਆ ਉਹ ਕਰਨੀ ਆ, ਤੇ ਫਿਰ ਆ ਜਾਓਗੇ ਤੁਸੀਂ ਤੇ ਫਿਰ ਗਾਂਹ ਚ ਆਵਾਂਗੇ, ਠੀਕ ਹੈ।
ਸਤਨਾਮ ਵਾਹਿਗੁਰੂ
ਸਤਿਨਾਮ ਵਾਹਿਗੁਰੂ ਜੀ।
ਵਾਹਿਗੁਰੂ।
ਤੇ ਇਹਦੀ ਇਹ ਆਦਤ ਪਾਈ, ਜਦੋਂ ਹੀ ਅਸੀਂ ਮੋਟਰਸਾਈਕਲ ਬੈਠਦੇ ਹਾਂ ਉਦੋਂ ਹੀ ਵਾਹਿਗੁਰੂ ਸਤਨਾਮ ਦਾ ਨਾਮ ਲੈਂਦਾ ਮੇਰਾ ਬੇਟਾ। ਤੇ ਹੁਣ ਇਹ ਚਲਾ ਜਾਊਗਾ ਤੇ ਅਸੀਂ ਰਹਿ ਜਾਂਗੇ ਇਕੱਲੇ। ਤੇ ਚਲੋ ਪੜ੍ਹਾਈ ਤਾਂ ਕਰਨੀ ਹੈ ਬੱਚਿਆਂ ਨੇ। ਬਾਏ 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 ਕਰਕੇ ਜਾਂਦਾ ਮੇਰਾ ਪੁੱਤ। ਤੇ ਨਜ਼ਰ ਨਾ ਲੱਗੇ ਪਈ ਕਿਸੇ ਦੀ ਵੀ, ਬਹੁਤ ਮੁਸ਼ਕਲ ਨਾਲ ਠੀਕ ਹੋਇਆ। ਤੇ ਇੱਧਰ ਆਪਣੀਆਂ ਗਾਵਾਂ ਹੈਗੀਆਂ ਨੇ, ਉਹ ਮੈਨੂੰ ਵੇਖ ਰਹੀਆਂ ਨੇ ਵੀ ਆ ਜਾ ਦੁੱਧ ਕੱਢ ਲੈ, ਕਿਉਂਕਿ ਪਹਿਲਾਂ ਤਾਂ ਮੈਂ ਕੱਢ ਲੈਂਦੀ ਸੀ ਟਾਈਮ ਨਾਲ, ਹੁਣ ਮੈਨੂੰ ਸਵੇਰੇ ਸਵੇਰੇ ਚਾਹ ਪਾਣੀ ਜਲਦੀ ਬਣਾਉਣਾ ਪੈਂਦਾ, ਤੇ ਇਸ ਕਰਕੇ ਹੁਣ ਮੈਂ ਗਾਂ ਦਾ ਦੁੱਧ ਕੱਢਦੀ ਹਾਂ। ਤੇ ਆਪਣੇ ਸੂਰਜ ਮਹਾਰਾਜ ਜੀ ਆ ਗਏ ਨੇ ਤੇ ਹੁਣ ਇਹ ਸਾਰਾ ਦਿਨ ਆਪਣਾ ਪ੍ਰਕਾਸ਼ ਕਰਨਗੇ। ਹਰਪ੍ਰੀਤ ਨੂੰ ਹਰਪ੍ਰੀਤ ਦੇ ਡੈਡੀ ਛੱਡਣਗੇ, ਉਹਨਾਂ ਦੀ ਵੈਨ ਅੱਜ ਨਿਕਲ ਗਈ ਹੈ ਤੇ ਫੋਨ ਕਰਿਆ ਸੀ, ਕਹਿੰਦੇ ਮੈਂ ਮੈਨੂੰ ਸਕੂਲ ਛੱਡਣ ਗਿਆ, ਲੇਟ ਹੋ ਗਏ। ਤੇ ਆਪਾਂ ਗਾਂ ਦਾ ਦੁੱਧ ਕੱਢ ਲਿਆ ਤੇ ਗਾਂ ਨੇ ਦਲੀਆ ਵੀ ਖਾ ਲਿਆ, ਕੰਪਲੀਟ ਕਰ ਲਿਆ। ਤੇ ਹੁਣ ਆਪਾਂ ਗਾਂ ਨੂੰ ਬਾਹਰ ਛੱਡ ਕੇ ਆਉਂਦੇ ਹਾਂ, ਤੁਹਾਨੂੰ ਵਿਖਾਉਂਦੇ ਹਾਂ ਨਾਲੇ ਗਾਵਾਂ ਸਾਡੀਆਂ ਸਾਰਾ ਦਿਨ ਖੁੱਲੀਆਂ ਕਿਵੇਂ ਚਰਦੀਆਂ ਨੇ। ਤੇ ਚੱਲ ਰਾਜਾ ਕਮਲੀ, ਚੱਲ ਤੈਨੂੰ ਛੱਡ ਕੇ ਆਵਾਂ। ਇਹਨੇ ਨਾ ਬਾਹਰ ਹੀ ਜਾਣਾ ਆ, ਵੇਖ ਲਓ ਮੇਰੇ ਤੋਂ ਅੱਗੇ ਭੱਜ ਪਈ। ਇੱਧਰ ਆ ਜਾ, ਇਸ ਸਾਈਡ ਆ ਜਾ, ਇਸ ਸਾਈਡ ਆ ਜਾ ਕਮਲੀ। ਤੇ ਆ ਵੇਖੋ ਆ ਜਾ ਰਹੀ ਹੈ, ਹੁਣੇ ਚਰ ਕੇ ਆ ਜਾਏਗੀ। ਤੇ ਦੂਸਰੀਆਂ ਤੇ ਦੋ ਗਾਵਾਂ ਉਹ ਉੱਧਰ ਚਰੀ ਜਾਂਦੀਆਂ ਨੇ, ਉਹ ਚਰਦੀਆਂ ਪਈਆਂ। ਚੱਲ ਠੀਕ ਹੈ, ਜਾਇਆ ਤੇ ਚਰ ਲਿਆ, ਘਾਹ ਖੂ ਖਾ ਲਾ। ਤੇ ਆਹ ਵਾਲੀ ਆਪਣੇ ਤਾਰਾਂ ਲੱਗੀਆਂ ਹੋਈਆਂ ਨੇ ਕਰੰਟ ਵਾਲੀਆਂ, ਇੱਕ ਉੱਪਰ ਇੱਕ ਥੱਲੇ ਹੈਗੀ ਆ, ਤੇ ਇਹਦੇ ਕਰਕੇ ਨਾ ਫਿਰ ਵਿੱਚ ਆਉਂਦੀਆਂ ਨਹੀਂ ਹੈਗੀਆਂ ਨੇ। ਚਲੋ ਠੀਕ ਹੈ ਜੀ, ਹਰਪ੍ਰੀਤ ਦਾ ਡੈਡੀ ਤਾਂ ਹਰਪ੍ਰੀਤ ਨੂੰ ਛੱਡ ਕੇ ਆ ਰਹੇ ਨੇ ਤੇ ਆਪਾਂ ਚੱਲਦੇ ਹਾਂ ਅੱਗੇ। ਦੇ ਬਹੁਤ ਸਾਰੇ ਹੋਰ ਵੀ ਹੈਗੇ ਨੇ ਜਿਹੜੇ ਤੁਹਾਨੂੰ ਕੰਮ ਵਿਖਾਵਾਂਗੇ, ਨਾਲੇ ਅੱਜ ਤੁਹਾਨੂੰ ਨਰਮਾ ਵਿਖਾਵਾਂਗੇ। ਰਾਤ ਅਸੀਂ ਤੁਹਾਨੂੰ ਦੱਸੀ ਕੱਦੂ, ਜਿਹੜੇ ਨਾਲ ਕੱਦੂ ਸੀਗੇ ਅਸੀਂ ਬਣਾਏ ਸੀ ਘਰ ਦੇ ਕੱਦੂ, ਇੰਨੇ ਸਵਾਦ ਬਣਿਆ ਨਾ ਪੁੱਛੋ ਹੀ ਨਾ, ਬਹੁਤ ਸਵਾਦ ਬਣੇ। ਤੇ ਘਰ ਦੀ ਚੀਜ਼ ਮੰਨ ਲਓ ਜਿਵੇਂ ਕੱਦੂ ਘਰੇ ਵੇਲਾਂ ਲਾਈਆਂ ਨੇ ਤਾਂ ਐਂ ਲੱਗਿਆ ਸੀ ਜਿਵੇਂ ਪੂਰਾ ਘਿਓ ਪਾਇਆ ਹੁੰਦਾ ਸਬਜ਼ੀ ਦੇ ਵਿੱਚ, ਇੰਨੇ ਵਧੀਆ ਲੱਗੇ ਨੇ। ਤੇ ਆਹ ਚਿੱਤਰੇ ਕੱਦੂ ਕਹਿੰਦੇ ਨਾ, ਤੇ ਉਹ ਚਿੱਤਰੇ ਕੱਦੂ ਜਿਨ੍ਹਾਂ ਦੇ ਵਿੱਚ ਧਾਰੀਆਂ ਹੁੰਦੀਆਂ ਨੇ, ਉਹ ਕੱਦੂ ਬਹੁਤ ਸਵਾਦ ਬਣਦੇ ਨੇ।
ਤੇ ਇੱਧਰ ਪਾਣੀ ਪੂਣੀ ਭਰੀਚ ਰਿਹਾ ਆਪਣੇ। ਹਾਂ, ਵਾਟਰ ਕੂਲਰ ਟੂਟੀ ਚੱਲ ਰਹੀ ਹੈ,
ਤਾਜ਼ਾ ਪਾਣੀ ਆ ਗਿਆ, ਆਪਣੀ ਮੋਟਰ ਆ ਗਈ ਤਾਜ਼ੀ, ਤਾਜ਼ਾ ਪਾਣੀ, ਤਾਜ਼ਾ ਪਾਣੀ।
ਤਾਜੀ ਆ ਗਈ, ਤਾਜੀ ਆ ਗਈ ਆ। ਤੇ ਇੱਥੇ ਮੈਂ ਤਾਜੀ ਚੱਲ ਰਹੀ ਆ। ਇੱਧਰ ਆਪਣੇ ਫੁਆਰੇ ਫੂਰੇ ਚੱਲ ਰਹੇ ਆ ਤੇ ਨਰਮਾ ਖੜਾ ਆਪਣਾ ਵਧੀਆ ਜਿਹਾ, ਠੀਕ ਹੈਗਾ। ਤੇ ਅੱਜ ਪਾਣੀ ਭਰ ਲੈਂਦੇ ਆ, ਫਿਰ ਮੈਂ ਨਰਮੇ ਦੀ ਲਾਈਨਾਂ ਵੀ ਫੋਰਨੀ ਆ ਤੇ ਅੱਜ ਟੀਕਾ ਵੀ ਲਵਾਉਣ ਜਾਣਾ ਹੈਗਾ, ਤੇ ਸਾਰੇ ਕੰਮ ਇਵੇਂ ਹੀ ਚੱਲਣਗੇ ਹਨਾ। ਤੇ ਆ ਵੇਖੋ ਜੀ।
ਪਾਣੀ ਡਿੱਗੀ ਭਰ ਲਈ, ਡਿੱਗੀ ਭਰਨ ਵਾਲੀ ਆ, ਤੁਹਾਨੂੰ ਡਿੱਗੀ ਵਿਖਾਵਾਂਗੇ ਅਸੀਂ। ਵੱਡਾ ਸਾਰਾ ਟੈਂਕਾ ਬਣਾਇਆ ਪਾਣੀ ਵਾਲਾ ਤੇ ਉਹ ਭਰ ਦਿੰਦੇ ਹਾਂ ਫੁੱਲ, ਤੇ ਫਿਰ ਪਾਣੀ ਖਤਮ ਨਹੀਂ ਹੁੰਦਾ ਜਲਦੀ, ਤੇ ਉਸ ਦਿਨ ਅਸੀਂ ਸਾਫ਼ ਕਰੀ।
ਤੇ ਹਾਂਜੀ, ਇੱਧਰ ਆਪਾਂ ਪਾਣੀ ਭਰ ਰਹੇ ਹੈਗੇ ਆ ਆਪਣੇ ਡਿੱਗੀ ਵਿੱਚ, ਖਾਲੀ ਕਰਕੇ ਕੱਲ ਸਾਫ਼ ਸੂਫ ਕਰੀ ਸੀਗੀ ਤੇ ਪਾਣੀ ਚੱਲ ਰਿਹਾ ਵੇਖੋ।
ਆਹ ਵੇਖੋ ਮੋਟਰ ਚੱਲ ਰਹੀ, ਟੈਂਕਾ ਡਿੱਗੀ ਕਿੰਨੀ ਕਿੰਨੀ
ਤੇ ਆ ਪਾਣੀ ਭਰੀਚ ਰਿਹਾ ਇਹਦੇ ਵਿੱਚ।
ਤੇ ਅੱਗਾ ਪਾਣੀ ਭਰਦੇ ਆ ਬਾਈ ਅਸੀਂ ਪਾਈਪਾਂ ਤੋਂ। ਦੇਖੋ ਮੋਟਰ ਮੋਟਰ ਪਾਣੀ ਇੰਨਾ ਆਉਂਦਾ, ਇੰਨਾ ਪ੍ਰੈਸ਼ਰ ਹੈਗਾ ਤੇ ਡਿੱਗੀ ਭਰ ਕਰਾਂਗੇ, ਸੋਹਣੀ ਹੋ ਜਾਏਗੀ ਤੇ ਪਾਣੀ ਪੀਣ ਨੂੰ ਵਧੀਆ ਹੋ ਜਾਏਗਾ ਆਪਣਾ। ਇੱਧਰ ਹੀ ਆਪਣਾ ਨਾਲ ਨਹਾਉਣ ਘਰ ਬਣਿਆ ਹੋਇਆ ਸਾਈਡ ਤੇ।
ਇੱਧਰ ਨਾਲ ਆਪਣਾ ਪਰੇ ਨਰਮਾ ਖੇਤ ਖਲਿਆਣ ਹਨਾ, ਤੇ ਵਧੀਆ ਲੱਗਦਾ। ਹਰਪ੍ਰੀਤ ਅੱਜ ਸਕੂਲ ਫਿਰ ਛੁੱਟੀ ਮਾਰ ਲਈ। ਗਏ ਸੀ ਇਹਨੂੰ ਛੱਡਣ ਤੇ ਮਾਸਟਰ ਕਹਿੰਦੇ ਵੀ ਦੋ ਇੱਕ ਦਿਨ ਹੋਰ ਰੈਸਟ ਕਰਵਾਓ, ਇਹਨੂੰ ਬੁਖਾਰ ਹੈਗਾ। ਤੇ ਫਿਰ ਤਾਂ ਕਰਕੇ ਮੈਂ ਫਿਰ ਵਾਪਸ ਲੈ ਆਇਆ ਤੇ ਅੱਜ ਘਰੇ ਆ। ਦੇਖੋ, ਆ ਦੇਖੋ, ਕੱਪੜੇ ਕੁੱਪੜੇ ਬਦਲ ਲਏ।
ਹਰਪ੍ਰੀਤ, ਇੱਧਰ ਗੱਲ ਕਰ, ਸਤਿ ਸ੍ਰੀ ਅਕਾਲ ਬੁਲਾ ਪੁੱਤ।
ਹੈਪੀ ਬੇਟਾ, ਗੱਲ ਕਰੋ ਫਿਰ। ਘਰੇ ਰਿਹਾ ਤਾਂ
ਮੈਂ ਘਰੇ ਰਿਹਾ।
ਘਰੇ ਰਹਿ ਗਿਆ, ਸਕੂਲ ਕਿਉਂ ਨਹੀਂ ਗਿਆ?
ਹਾਂ। ਮੈਂ ਨਹੀਂ ਸਕੂਲ ਜਾਂਦਾ।
ਕਿਉਂ, ਬੁਖਾਰ ਆਇਆ ਤਾਂ ਕਰਕੇ? ਚੱਲ ਫਿਰ ਸਵੇਰੇ ਤੈਨੂੰ ਜ਼ਰੂਰ ਛੱਡਾਂਗੇ ਪੁੱਤੂ, ਸਕੂਲ ਪੜ੍ਹਦੇ ਹੁੰਦੇ ਆ। ਵੱਡਾ ਬੰਦਾ ਕਿਵੇਂ ਬਣਦਾ?
ਮੈਂ
ਹਾਂ, ਸਕੂਲ ਪੜ੍ਹੇਗਾ ਤਾਂ ਹੀ ਆ।
ਪਾਪਾ, ਮੈਂ ਸ਼ਹਿਰ ਕੋਲ ਜਾਊਂ।
ਠੀਕ ਹੈ, ਜ਼ਰੂਰ ਜਾਣਾ ਬੇਟਾ।
ਪਾਪਾ, ਮੈਂ ਸਤਿ ਸ਼੍ਰੀ ਅਕਾਲ ਜੀ ਕਰ ਲੂੰ?
ਹਾਂਜੀ। ਕਰ ਲਓ ਮੇਰੇ ਬੇਟਾ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਆਪਾਂ ਗਾਂ ਦਾਣੇ ਜੇ ਡਿੱਗੀ ਮੰਮੀ ਪੜਦੀ ਪਈ ਆ ਪਾਣੀ।
ਹਾਂ। ਅੱਛਾ ਜੀ।
ਆ ਟੂਟੀ ਚਲਦੀ ਪਈ ਤੇ ਪਾਪੜ ਬੰਦ ਕਰਦੇ ਜੇ।
ਹਾਂ, ਆਹ ਵਾਲੀ ਹੈ ਨਾ। ਹਾਂਜੀ, ਤੇ ਆਪਾਂ ਪਾਣੀ ਭਰ ਲੈਂਦੇ ਆ, ਫਿਰ ਚੱਲਦੇ ਆ ਹੋਰ ਕੰਮ ਧੰਦਾ ਕਰਨ।
ਪਾਣੀ ਤੇ ਆਪਣੀ ਨਾ ਸਬਜ਼ੀ ਵੀ ਲੱਗ ਗਈ, ਤੋਰੀਆਂ ਲੱਗਣ ਲੱਗ ਗਈਆਂ ਨੇ ਆਪਣੇ ਖੇਤ ਵਿੱਚ, ਬੜੀਆਂ ਵਧੀਆ ਵਧੀਆ ਸਬਜ਼ੀ ਤਿਆਰ ਹੋ ਰਹੀ ਹੈ ਆਪਾਂ ਨੂੰ।
ਹਾਂ, ਤੇ ਆਹ ਵੇਖੋ ਜੀ, ਆਪਣੇ ਤੋਰੀਆਂ ਲੱਗ ਰਹੀਆਂ ਹਨਾ। ਆਹ ਵੇਖੋ, ਤੋਰੀਆਂ ਵਗੈਰਾ ਪੂਰੀਆਂ ਲੱਗੀਆਂ ਪਈਆਂ। ਆਹ ਵੇਖੋ, ਤੇ ਅੱਜ ਆਪਾਂ ਤੋਰੀਆਂ ਦੀ ਸਬਜ਼ੀ ਬਣਾਵਾਂਗੇ ਵਧੀਆ। ਵੱਲਾਂ ਬਹੁਤ ਤਕੜੀਆਂ ਲੱਗੀਆਂ ਪਈਆਂ। ਪਰਾਂ ਛੱਡ ਦੇ।
ਦੇਖੋ ਜੀ, ਡਿੱਗੀ ਦਾ ਪਾਣੀ ਪੂਰਾ ਭਰ ਚੁੱਕਿਆ ਫੁੱਲ, ਤੇ ਇੱਧਰ ਉਹ ਖਾਲੀ ਚੱਲੀ ਜਾਂਦੀ ਹੈ ਪਾਈਪ, ਤੇ ਹੁਣ ਇਹਨੂੰ ਬੰਦ ਕਰ ਦੇਣਗੇ ਤੇ ਆਪਾਂ ਉੱਧਰ ਇਹਦੇ ਫੁਆਰਿਆਂ ਵਿੱਚ ਜੋੜ ਦਾਂਗੇ ਤੇ ਫੁਆਰੇ ਚਾਲੂ ਹੋ ਜਾਣਗੇ ਆਪਣੇ। ਤੇ ਪਾਣੀ ਪੂਰਾ ਭਰ ਗਿਆ ਤੇ ਆਹ ਛੋਟਾ ਜਿਹਾ ਨੌਣ ਘਰ ਬਣਾ ਰੱਖਿਆ ਆਪਣਾ, ਆ ਵੇਖੋ ਛੋਟੇ। ਤੇ ਡਿੱਗੀ ਭਰ ਕੇ ਨਾ ਪਾਣੀ ਇਸ ਟੂਟੀ ਰਾਹੀਂ ਪਾਣੀ ਆ ਜਾਂਦਾ, ਤੇ ਟੂਟੀ ਥੋੜੀ ਟੁੱਟ ਗਈ ਸੀਗੀ। ਆ ਵੇਖੋ ਜੀ, ਆ ਟੁੱਟ ਗਈ, ਤੇ ਇਹਨੂੰ ਫੈਵਿਕਵਿਕ ਲਾ ਕੇ ਤੈਨੂੰ ਲਾਉਣੀ ਹੈ ਹੁਣ ਆਪਾਂ,
ਤੇ ਇੱਧਰ ਮਿਸਤਰੀ ਜੀ ਲੱਗ ਚੁੱਕੇ ਨੇ ਕੰਮ, ਆ ਚਣਾਈ ਕਰਨਗੇ ਕੱਲ੍ਹ। ਆ ਵੇਖੋ, ਚਣਾਈ ਕੀਤੀ ਹੈ ਮਿਸਤਰੀ ਸਾਹਿਬ ਨੇ। ਇੱਧਰ ਆ ਅੱਜ ਇੱਧਰਲਾ ਕਰ ਦਿਆਂਗੇ ਤੇ ਹੌਲੀ ਹੌਲੀ ਸਾਰਾ ਕੰਮ ਸਿਸਟਮ ਹੋ ਜਾਣਾ। ਹਰਪ੍ਰੀਤ ਸਾਡਾ ਉਹ ਪਿੱਛੇ ਦੇਖ ਖੇਲੀ ਜਾਂਦਾ।
ਕਿਉਂਕਿ ਮੇਰਾ ਪਾਪਾ ਸੀ ਨਾ, ਉਹ ਮਿਸਤਰੀ ਦਾ ਕੰਮ ਕਰਦੇ ਨੇ, ਅਜੇ ਵੀ ਕਰਦੇ ਨੇ, ਇਸ ਕਰਕੇ ਮੈਨੂੰ ਪਤਾ ਸੀ। ਜਿਹੜੇ ਸਾਡੇ ਸ਼ੁਰੂ ਤੋਂ ਸਾਡੇ ਘਰ ਦੇ ਕਮਰੇ ਪਾਏ ਸੀ ਨਾ, ਅਸੀਂ ਇੱਕ ਵੀ ਦਿਹਾੜੀਦਾਰ ਨਹੀਂ ਲਾਇਆ ਸੀ।
ਘੈਂਟ ਮਿਸਤਰੀ ਹੈ ਨਾ।
ਤੇ ਮੇਰਾ ਡੈਡੀ, ਮੇਰਾ ਮਾਮਾ ਤੇ ਅਸੀਂ ਦੀ ਸੀਗੇ ਤਿੰਨੋਂ ਭੈਣ ਭਰਾ ਜਿਹੜੇ ਇੱਟਾਂ ਪਕੜਾਉਂਦੇ, ਗਗਾਰਾ, ਸੀਮੈਂਟ, ਸਾਨੂੰ ਸਭ ਪਤਾ ਵੀ ਕੀ ਕਰਨਾ, ਤੇ ਅਸੀਂ ਸਾਰਾ ਕੁਝ ਕੰਮ ਅਸੀਂ ਆਪ ਹੀ ਕਰਿਆ ਸੀਗਾ।
ਹਾਂ, ਇਹ ਵੱਡੇ ਘੈਂਟ ਮਿਸਤਰੀ ਦੀ ਧੀ ਹੈ ਨਾ, ਤਾਂ ਇਹਨੂੰ ਸਾਰਾ ਪਤਾ ਰਹਿੰਦਾ।
ਇਸ ਕਰਕੇ ਵੀ ਆਪਾਂ ਲਾ ਲੈਂਦੇ ਹਾਂ ਮਾੜਾ ਮੋਟਾ, ਜ਼ਿਆਦਾ ਨਹੀਂ,
ਹੋਰ ਤੇ ਆ ਆਪਣਾ ਰਸੋਈ ਬਣ ਚੁੱਕੀ ਹੈ ਇੱਦਾਂ ਦੀ ਹਨਾ।
ਗੁਜ਼ਾਰਾ ਤਾਂ ਕਰਨ ਵਾਸਤੇ ਲਾ ਹੀ ਲਵਾਂਗੇ।
ਠੀਕ ਹੈ ਨਾ, ਵਧੀਆ ਨਾ ਇੱਦਾਂ ਬਣਾ ਬਣੂ ਕੇ ਕਰ।
ਤੇ ਕੰਮ ਕਰਨਾ ਕਰਮ ਹੈ, ਕੰਮ ਕੋਈ ਵੀ, ਕੋਈ ਛੋਟਾ ਵੱਡਾ ਕੰਮ ਨਹੀਂ ਕਰੋ ਤਾਂ ਸਭ ਸਿੱਖ ਆ ਸਿੱਖ ਆ ਜਾਂਦਾ ਹੈ। ਕੋਈ ਮਾਂ ਦੇ ਪੇਟ 'ਚ ਕੋਈ ਵੀ ਨਹੀਂ ਸਿੱਖ ਕੇ ਆਉਂਦਾ।
ਕੋਈ ਨਹੀਂ ਸਿੱਖਦਾ ਜੀ, ਸੱਚੀ ਗੱਲ ਹੈ।
ਹਾਂਜੀ, ਤੇ ਇਹ ਤਾਂ ਬਾਹਰ ਹੀ ਸਿੱਖਣਾ ਪੈਂਦਾ, ਜਿਵੇਂ ਕਰਾਂਗੇ ਉਵੇਂ ਕਰਨਾ ਆ ਜਾਏਗਾ। ਅੱਜ ਤੇ ਖਰਾਬ ਲਾਈਆਂ ਨੇ, ਕੱਲ ਨੂੰ ਕੀ ਪਤਾ ਕੋਠੀਆਂ ਪਾਉਣ ਲੱਗ ਜਾਣ, ਕੋਈ ਪਤਾ।
ਹਾਂ, ਇਹਦਾ ਕੋਈ ਵੱਡਾ ਮਿਸਤਰੀ ਬਣ ਜਾਏ, ਇੰਜੀਨੀਅਰ,
ਮੈਂ ਵੱਡੀ ਚਿਨਾਈ ਕਾਰੀਗਰ ਬਣ ਜਾ, ਕੋਈ ਪਤਾ ਨਹੀਂ, ਦਿਨ ਬਦਲਣ ਦਾ ਕੋਈ ਪਤਾ ਨਹੀਂ ਭਾਈ।
ਇੰਜੀਨੀਅਰ ਬਣ ਜਾਵੇ, ਇਹ ਤਾਂ ਹੋ ਸਕਦਾ ਵੱਡਾ ਇੰਜੀਨੀਅਰ।
ਹਾਂ, ਮੈਂ ਕੱਲ ਨੂੰ ਨਕਸ਼ੇ ਬਣਾ ਕੇ ਦਿਆ ਕਰਾਂ ਸਾਰਿਆਂ ਨੂੰ।
ਹਾਂ,
ਤੇ ਇਹ ਬਸ ਕਿਸਮਤ ਹੈ, ਬਦਲ ਸਕਦੀ ਹੈ ਕਦੋਂ ਵੀ, ਇਹਦਾ ਕੋਈ ਪਤਾ ਨਹੀਂ। ਹੁਣ ਆਪਾਂ ਆ ਗਏ ਹਾਂ ਖੇਤ ਵਿੱਚ ਤੇ ਆਹ ਲੈਣਾ ਲੂਣਾ ਚੱਕ ਕੇ ਦੂਸਰੀ ਸਾਈਡ ਆਪਾਂ ਰੱਖ ਰਹੇ ਹਾਂ, ਤੇ ਇਹ ਪਾਣੀ ਆਪਣੇ ਇੱਕ ਲਾਈਨ ਆਪਣੀ ਪੂਰੀ ਫਾਈਨਲ ਹੋ ਗਈ ਹੈ। ਇਧਰੋਂ ਆਪਾਂ ਹੁਣ ਦੂਸਰੀ ਸਾਈਡ, ਕਿਉਂਕਿ ਪਾਣੀ ਦੀ ਲਾਈਟ ਆ ਚੁੱਕੀ ਹੈ ਆਪਣੀ ਸਵੇਰੇ ਸਵੇਰੇ, ਤੇ ਪਾਣੀ ਲਾ ਰਹੇ ਹਾਂ। ਤੇ ਆਹ ਦੇਖੋ ਜੀ ਲੱਗੇ ਹੋਏ ਨੇ। ਇਹਨਾਂ ਨੂੰ ਬੁਖਾਰ ਦਾ ਹੁਣ ਕੁਝ ਫਰਕ ਹੈਗਾ? ਹੁਣ ਫਰਕ ਹੈ ਨਾ ਅੱਗੇ ਨਾਲੋਂ ਬੁਖਾਰ ਦਾ?
ਹਾਂ।
ਹੁਣ ਕੋਈ ਫਰਕ ਹੈਗਾ, ਹੁਣ ਇੱਕਦਮ ਠੀਕ ਹੈ ਥੋੜੇ ਜਿਹੇ, ਤੇ ਇਸ ਕਰਕੇ ਕਹਿੰਦੇ ਕੰਮ ਕਰ ਲਈ। ਮੈਂ ਤਾਂ ਕਿਹਾ, ਮੈਂ ਕਿਹਾ ਰਹਿਣ ਦੋ ਤੁਸੀਂ, ਮੈਂ ਕਿਹਾ ਐਵੇਂ ਬਿਮਾਰ ਹੋ ਜਾਓਗੇ, ਠੰਡਾ ਪਾਣੀ ਹੈਗਾ ਤੇ ਪਿੱਛੇ ਖੜੇ ਆ, ਤੇ ਇਸ ਕਰਕੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਰਹਿਣ ਦਿਓ। ਹੁਣ ਉਹ ਉਧਰੋਂ ਪਾਈਪ ਚੱਕ ਕੇ ਇੱਧਰ ਲਿਆਉਣਗੇ। ਆ ਵੇਖੋ ਜੀ, ਆ ਲੈ ਕੇ ਆ ਰਹੇ ਨੇ ਪਾਈਪ।
ਪਾਣੀ ਤਾਂ ਲਾਉਣਾ ਹੀ ਹੈ। ਨਰਮਾ
ਤੇ ਮੇਰੇ ਕੋਲ ਇਸ ਤਰ੍ਹਾਂ ਪਾਈਪਾਂ ਜਿਹੀਆਂ ਉੱਚੀਆਂ ਨਹੀਂ ਚੱਕੀਆਂ ਜਾਂਦੀਆਂ ਕਿਉਂਕਿ ਭਾਰੀਆਂ ਹੀ ਬਹੁਤ ਹੈਗੀਆਂ ਨੇ ਪਾਈਪਾਂ ਦੀਆਂ।
ਹਜੇ ਕੱਚਾ ਨਰਮਾ।
ਵੇਖੋ, ਕਿਉਂਕਿ ਨਰਮੇ ਦੀ ਕਾੜਾ ਤੋਂ ਸੰਭਾਲ ਕੇ ਲਿਆਉਣੇ ਪੈਂਦੇ ਕਿ ਨਰਮੇ ਤੇ ਟੁੱਟ ਗਿਆ ਤੇ ਫਿਰ ਵੀ ਫਲ ਜਿਹੜਾ ਨਰਮਾ ਆਪਣਾ ਸੁੱਕ ਜਾਏਗਾ। ਇਸ ਕਰਕੇ ਇਹ ਤਾਂ ਬੰਦੇ ਦਾ ਕੰਮ ਹੈ ਉੱਚੀਆਂ ਉੱਚੀਆਂ ਚੱਕ ਕੇ ਲਿਆਉਣੀਆਂ। ਤੇ ਚਲੋ ਠੀਕ ਹੈ ਜੀ, ਆਪਾਂ ਪੂਰੀ ਲਾਈਨ ਜਿਹਦੀ ਜਿਹੜੀ ਹੈਗੀ ਰੱਖ ਦੇ ਜਗ੍ਹਾ ਤੇ। ਹਾਂਜੀ।
ਹੈਪੀ, ਓਏ ਹੈਪੀ।
ਨਾ ਮੈਨੂੰ ਕਹਿ ਕੇ ਆਈ ਆ, ਕਹਿੰਦਾ ਮੰਮੀ ਠੀਕ ਹੈ, ਫੋਨ ਵੇਂਦਾ ਪਿਆ। ਮੈਂ ਹਰਪ੍ਰੀਤ ਨੂੰ ਕਹਿ ਕੇ ਆਈ ਸੀ, ਮੈਂ ਕਿਹਾ ਪੁੱਤਰ ਅਸੀਂ ਲੈਣ ਫੌਰਨ ਚੱਲੇ ਆ, ਤਾਂ ਕਹਿੰਦਾ ਠੀਕ ਹੈ ਮੰਮੀ।
ਮੈਂ ਕਿਹਾ ਪਤਾ ਨਹੀਂ ਹੁੰਦੀ ਆਵਾਜ਼।
ਬੱਕਰੀ ਹੈਗੀ ਆਪਣੀ, ਰੌਲਾ ਪਾਈ ਜਾਂਦੀ ਹੈ ਕਮੀਨੀ। ਗਵਾਰੇ ਦਾ ਬੂਟਾ ਵੇਖੋ ਤੁਹਾਡੇ ਜਿੱਡਾ ਹੋ ਗਿਆ।
ਹੂੰ।
ਉਹ ਵੇਖੋ ਕਿੰਨਾ ਵੱਡਾ ਗਵਾਰੇ ਦਾ ਪੌਦਾ।
ਅੱਜ ਗਵਾਰਾ ਹੀ ਤੋੜ ਕੇ ਲਿਆਵਾਂਗੇ।
ਹਾਂ, ਅੱਜ ਗਵਾਰਾ ਤੋੜ ਕੇ ਲਿਆਈਏ, ਬਣਾਈਏ। ਵੇਖ ਕਿੰਨੀਆਂ ਸੋਹਣੀਆਂ ਕੁਲੀਆਂ ਕੁਲੀਆਂ ਫਲੀਆਂ ਲੱਗੀਆਂ ਨੇ ਹਨਾ, ਥੋੜੀ ਫਲ ਲੱਗਿਆ ਇਹਦੇ ਤੇ। ਤੇ ਜਦੋਂ ਦੇ ਬਿਮਾਰ ਹੋਏ ਨਾ, ਅਸੀਂ ਗਵਾਰਾ ਹੀ ਨਹੀਂ ਖਾ ਕੇ ਵੇਖਾ ਵੀ ਗਵਾਰਾ ਹੀ ਖਾ ਲਈਏ, ਕਿਉਂਕਿ ਮੂੰਹ ਦੇ ਜਿਹੜੇ ਹੈਗੇ ਨਾ ਟੇਸਟ 'ਚ ਸਵਾਦ ਜੇ ਗੁੱਲ ਹੋ ਗਏ ਨੇ, ਇਸ ਕਰਕੇ। ਚਲੋ ਠੀਕ ਹੈ ਜੀ, ਲਾਈਨ ਰੱਖ ਲੈਣ ਆਪਾਂ, ਲਾਈਨ ਤੁਸੀਂ ਰੱਖ ਦੋ ਤੇ ਫਿਰ ਆਪਾਂ ਹੋਰ ਕੰਮ ਕਰਦੇ ਹਾਂ। ਜਿਹੜਾ ਆਪਣੇ ਮਿੱਟਾ ਉੱਟਾ ਮੈਂ ਸਾਫ਼ ਕਰ ਰੱਖਿਆ ਨੇ, ਫਿਰ ਉਸ ਤੋਂ ਬਾਅਦ ਉਹ ਕਰਾਂਗੇ। ਤੇ ਹੁਣ ਅਸੀਂ ਖੁਸ਼ ਜੇ ਹੈਗੇ ਆ ਵੀ ਕਿ ਉਹ ਠੀਕ ਹੋ ਗਏ ਨੇ, ਨਹੀਂ ਤਾਂ ਬਿਮਾਰ ਜੇ ਰਹਿੰਦੇ ਨੇ ਨਾ, ਉਹ ਸਾਰਾ ਦਿਨ ਸੁੱਤੇ ਰਹਿੰਦੇ ਨੇ ਤੇ ਐਂ ਫਿਰ ਐਂ ਲੱਗਦਾ ਵੀ ਖਰੇ ਪਤਾ ਨਹੀਂ ਘਰੇ ਕੀ ਹੋ ਗਿਆ। ਬੰਦਾ ਕਹਿੰਦੇ ਨਾ ਟੁਰਦਾ ਫਿਰਦਾ ਚੰਗਾ ਲੱਗਦਾ।
ਹੋਰ ਹਜੇ ਠੀਕ ਹੋਇਆ ਨਹੀਂ ਚੱਜ ਨਾਲ, ਤੇ ਪਹਿਲਾਂ ਚੱਜ ਨਾਲ ਠੀਕ ਕਰਤਾ ਇਹਨੇ ਵੀ ਬਾਬਾ ਕੰਮ ਪਿਆ ਜਿਹੜਾ ਕਰੇਗਾ।
ਕੰਮ ਦੀ ਗੱਲ ਤਾਂ ਕੰਮ ਤਾਂ ਮੈਂ ਕਿਹਾ ਹੀ ਨਹੀਂ, ਮੈਂ ਕਿਹਾ ਮੈਂ ਕਰ ਲਾਂਗੀ, ਲੈਣ ਲੈਣਾ ਇਹਨਾਂ ਨੂੰ ਰੱਖਣੀ, ਬਾਕੀ ਤਾਂ ਮੈਂ ਕਰ ਹੀ ਲੂੰਗੀ ਆਪੇ।
ਉਹਨੇ ਕੀ ਕਿਹਾ?
ਤੇ ਆ ਵੇਖੋ ਜੀ, ਇਸ ਤਰ੍ਹਾਂ ਮੈਂ ਲਾਈਨ ਬਣਾਤੀ ਤੇ ਹੁਣੇ ਪਾਈਪਾਂ ਸੌਖੀਆਂ ਰੱਖ ਦੇਣਗੇ ਤੇ ਕਿੰਨੀ ਵਧੀਆ ਬਣ ਗਈ ਨਾ ਖਾਲੀ ਜੀ। ਤੇ ਨਰਮੇ ਨੂੰ ਆਸੇ ਪਾਸੇ ਕਰਤਾ ਤੇ ਫਿਰ ਨਾ ਪਾਈਪਾਂ ਰੱਖਣੀਆਂ ਬਹੁਤ ਸੌਖੀਆਂ ਹੋ ਜਾਂਦੀਆਂ, ਨਹੀਂ ਤੇ ਫਿਰ ਦਿੱਕਤ ਆਉਂਦੀ ਹੈ, ਪਹਿਲਾਂ ਨਰਮੇ ਨੂੰ ਪਾਸੇ ਕਰੋ ਫਿਰ ਲੈਣਾ ਪਾਈਪਾਂ ਰੱਖੋ। ਤੇ ਚਲੋ ਠੀਕ ਹੈ ਜੀ, ਤੁਸੀਂ ਲਾਈਨ ਲਾ ਕੇ ਆ ਜਾਓ।
ਹੁਣ ਆਪਣੀਆਂ ਬਣ ਰਹੀਆਂ ਰੋਟੀਆਂ, ਤੇ ਰੋਟੀਆਂ ਬਣਾ ਕੇ ਤੇ ਖਾ ਲੈਂਦੇ ਆ, ਕਿਉਂਕਿ ਹੁਣ ਟਾਈਮ ਹੋ ਗਿਆ, ਹੁਣ ਟਾਈਮ ਹੋ ਗਿਆ ਸਾਢੇ ਦਸ ਗਿਆਰਾਂ ਦਾ, ਤੇ ਧੂੰਆਂ ਪੈ ਰਿਹਾ ਅੱਖਾਂ ਦੇ ਵਿੱਚ, ਇਸ ਕਰਕੇ ਥੋੜ੍ਹਾ ਜਿਹਾ ਦਿੱਕਤ ਹੋ ਰਹੀ ਹੈ। ਤੇ ਅੱਜ ਆਪਾਂ ਗੈਸ ਸਿਲੰਡਰ ਵੀ ਭਰਾ ਕੇ ਲਿਆਵਾਂਗੇ। ਤੇ ਇੱਧਰ ਬਣ ਰਹੀਆਂ ਰੋਟੀਆਂ ਦੇਖੋ ਆਪਣੇ।
ਹਾਂਜੀ, ਰੋਟੀਆਂ ਬਣਾ ਰਹੇ, ਹੁਣ ਰੋਟੀਆਂ ਖਾਣ ਦਾ ਟਾਈਮ ਹੋ ਗਿਆ। ਸਾਰੇ ਕੰਮ ਕਰਕੇ ਤੇ ਉਸ ਤੋਂ ਬਾਅਦ ਖਾ ਕੇ ਫਿਰ ਆਪਾਂ ਕੰਟੀਨਿਊ ਕਰਾਂਗੇ ਵਲੋਗ ਨੂੰ, ਫਿਰ ਅੱਗੇ ਕਰਾਂਗੇ।
ਹਾਂਜੀ, ਤਾਂ ਠੀਕ ਹੈ ਜੀ, ਆਪਾਂ ਬਣਾ ਲਈਏ ਰੋਟੀਆਂ। ਰੋਟੀਆਂ ਬਣਾ ਕੇ ਫੇਰ ਆਪਾਂ
ਜਿਨ੍ਹਾਂ ਜਿਨ੍ਹਾਂ ਨੇ ਰੋਟੀਆਂ ਖਾਣੀਆਂ ਖਾ ਲਓ। ਹਜੋ ਕੱਦੂ ਦੀ ਸਬਜ਼ੀ ਤੁਹਾਨੂੰ ਪਹਿਲੇ ਦੱਸਿਆ ਸੀ, ਬੜੀ ਟੇਸਟੀ ਬਣੀ ਅੱਜ, ਬਹੁਤ ਟੇਸਟੀ, ਕਿਉਂਕਿ ਘਰ ਦੇ ਕੱਦੂ ਸੀਗੇ ਨਾ। ਤੇ ਆਹ ਵੇਖੋ ਜੀ, ਰੋਟੀ ਰੱਖਤੀ ਕਿਉਂਕਿ
ਤੇ ਆਪਾਂ ਐਵੇਂ ਆ ਨਾ ਵੀ ਹੁਣ ਰੋਟੀ ਪਾਣੀ ਦਾ ਟਾਈਮ ਹੁੰਦਾ, ਭੁੱਖ ਲੱਗੀ ਅੱਜ ਮੈਨੂੰ ਬਾਹਲੀ, ਤੇ ਰੋਟੀ ਖਾ ਲਈਏ। ਦੋ ਦੋ ਦਿਨ ਪਹਿਲਾਂ ਰੋਟੀ ਖਾਧੀ ਨਹੀਂ ਚੱਜ ਨਾਲ।
ਹੁਣ ਠੀਕ ਹੋ ਰਹੇ ਨੇ, ਭੁੱਖ ਤਾਂ ਲੱਗਣੀ ਹੈ।
ਤੇ ਆਵਾਜ਼ ਤਾਂ ਹਜੇ ਥੋੜ੍ਹੀ ਜਿਹੀ ਬਦਲੀ ਹੋਈ ਹੈ, ਨਹੀਂ ਸੈੱਟ ਬੈਠੀ ਆਵਾਜ਼ ਹੁਣ ਮੈਨੂੰ ਵੀ ਲੱਗ ਰਿਹਾ ਹਜੇ ਹੋਣ ਵਾਲੀ ਹੈ, ਚੇਂਜ ਹੋ ਜਾਊਗੀ।
ਥੋੜਾ ਥੋੜਾ ਹੌਲੀ ਹੌਲੀ ਠੀਕ ਹੋਣਗੇ ਸਾਰੇ। ਤਾਂ ਹਾਂਜੀ ਜੀ, ਰੋਟੀ ਖਾਣ ਪੀਣ ਤੋਂ ਬਾਅਦ, ਖਾਣਾ ਖੁਣਾ ਬਣਾਉਣ ਤੋਂ ਬਾਅਦ ਆ ਵੇਖੋ ਸਿਲੰਡਰ ਸਾਡਾ ਹੋ ਗਿਆ ਖਾਲੀ ਤੇ ਕਹਿੰਦੇ ਭਰਵਾ ਕੇ ਲੈ ਕੇ ਆਈਏ, ਕਿਉਂਕਿ ਲੇਬਰ ਆ ਰਹੀ ਹੈ ਨਾ, ਇਸ ਕਰਕੇ ਚਾਹ ਚੂ ਬਣਾਉਣੀ ਔਖੀ ਹੋ ਜਾਂਦੀ ਕਿਸੇ ਟਾਈਮ ਪਾਏ ਵੀ ਚੁੱਲ੍ਹੇ ਤੇ ਵੀ।
ਨਹੀਂ ਬਣਾਈ ਜਾਂਦੀ, ਭੱਜ ਕੇ ਬੰਦਾ ਸਿਲੰਡਰ ਤੇ ਬਣਾ ਲੈਂਦਾ ਚਾਹ। ਤੇ ਹੁਣ ਜਾ ਰਹੇ ਨੇ ਚੰਦਨ ਤੇ ਸਿਲੰਡਰ ਭਰਵਾ ਲਿਆਣਗੇ ਤੇ ਫਿਰ ਨਾਲੇ ਆ ਕੇ ਫਿਰ ਕਰਾਂਗੇ ਬਾਕੀ ਦੇ ਕੰਮ ਆਪਾਂ। ਤੇ ਮੈਂ ਹਰਪ੍ਰੀਤ ਨੂੰ ਸਵਾ ਦਿੰਦੀ, ਉਹਨਾਂ ਚਿਰ ਮੇਰੇ ਜਿਹੜੇ ਕਿਹੜੇ ਥੋੜੇ ਬਹੁਤ ਕੰਮ ਨੇ ਮੈਂ ਆਪਦੇ ਕਰ ਲੈਂਦੀ ਤੇ ਆਪਦੇ ਕਰਕੇ ਆ ਜਾਂਦੇ ਨੇ। ਕੀ ਕਰਨਾ ਉਧਰ, ਕੀ ਕਰਨ ਜਾਣਾ? ਇਹਨੂੰ ਰੋਜ਼ ਦੀ ਆਦਤ ਹੋ ਗਈ ਹੈ ਮੰਡੀ ਜਾਣ ਦੀ, ਕਿਉਂਕਿ ਉਹ ਬੁਖਾਰਾ ਜਿਹਾ ਲੱਗਦਾ ਤਾਂ ਰੋਜ਼ ਹੀ ਜਾਂਦਾ ਮੰਡੀ। ਤੇ ਹੁਣ ਇਹ ਕਹਿੰਦਾ ਮੈਂ ਜਾਣਾ, ਵੇਖ ਲਓ ਇਹਦੇ ਕੰਮ। ਇਹ ਹਰਪ੍ਰੀਤ ਤੇ ਹਰਪ੍ਰੀਤ ਦਾ ਡੈਡੀ ਚਲੇ ਗਏ ਨੇ ਬਾਜ਼ਾਰ ਸੈਂਕ ਆਪਣੇ ਕੀ ਤੇ ਸਿਲੰਡਰ ਵਾਲੀ ਟੈਂਕੀ ਭਰਾਉਣ ਵਾਸਤੇ, ਉਹ ਚਲੇ ਗਏ ਨੇ ਉਧਰ। ਤੇ ਮੈਂ ਕਿਹਾ ਮੈਂ ਕਿਹਾ ਵੀ ਕੱਲੀ ਮੇਰੇ ਤੋਂ ਕੰਧ ਤਾਂ ਹੁੰਦੀ ਨਹੀਂ, ਇਸ ਕਰਕੇ ਆ ਵੇਖੋ ਜੀ ਮੈਂ ਮਿੱਟੀ ਕਰ ਰਹੀ ਹਾਂ ਤੇ ਉਹ ਉੱਥੇ ਲਾਉਣੀ ਹੈ ਸਾਰੀ ਆਪਾਂ, ਤੇ ਮਿਲਾ ਕੇ ਤੇ ਆਪਾਂ ਇਹਨੂੰ ਲਾ ਦਿੰਨੇ ਮਿੱਟੀ ਨੂੰ, ਗੋਹਾ ਮਿੱਟੀ ਬਣਾ ਕੇ, ਕਿਉਂਕਿ ਨਾ ਕੰਮ ਜਾਂ ਤਾਂ ਨਿਬੜ ਹੀ ਨਹੀਂ ਰਿਹਾ। ਹੁਣ ਆਪਣਾ ਇੱਕ ਹੋਰ ਕੰਮ ਫਾਈਨਲ ਐ ਹੋ ਗਿਆ ਵੀ ਆਪਾਂ ਪੱਲੀਆਂ ਜਿਹੜੀਆਂ ਸਿਉਣੀਆਂ ਸੀ, ਕੁਛ ਪੱਲੀਆਂ ਸਿਉ ਲਾਂਗੇ, ਕੁਛ ਮੰਗਾਈਆਂ ਨੇ ਉੱਥੋਂ ਆਪਾਂ ਭਾਜੀ ਤੋਂ, ਤੇ ਉਹ ਕਹਿੰਦਾ ਮੈਂ ਲੈ ਆਉਂਗਾ ਆਪਣੇ ਮੇਰੇ ਭਣਵਈਆ ਜੀ, ਆਪਣੇ ਮੇਰੇ ਨਨਾਣ ਜੀ ਦੇ ਘਰ ਵਾਲੇ ਨਨਾਣ ਭਈਆ ਜੀ ਕਹਿੰਦੇ ਮੈਂ ਲੈ ਆਉਂਗਾ ਉੱਥੋਂ। ਆਪਾਂ ਮੁੱਲ ਮੰਗਵਾ ਲਈਆਂ ਨੇ ਪੱਲੀਆਂ ਤੇ ਉਹਨਾਂ ਨੂੰ ਕਿਹਾ ਸੀ ਤੁਸੀਂ ਲੈ ਆਓ, ਕਿਉਂਕਿ ਨਹੀਂ ਬਣ ਰਹੀਆਂ ਨੇ, ਕੰਮ ਵੀ ਵੱਧ ਰਿਹਾ ਤੇ ਬਿਮਾਰੀਆਂ ਕਰਕੇ ਨਾ ਪੁੱਛੋ ਇੰਨਾ, ਘਰ ਵਿੱਚ ਬਿਮਾਰੀ ਤਾਂ ਹੋਵੇ ਹੀ ਨਾ। ਫਿਰ ਅਸੀਂ ਬਿਮਾਰ ਹਾਂ ਦੋਨੋਂ ਜਣੇ ਤੇ ਸਾਡੇ ਕੰਮ ਕਰਨ ਵਾਲਾ ਵੀ ਕੋਈ ਹੋਰ ਹੈ ਨਹੀਂਗਾ, ਅਸੀਂ ਹੈਗੇ ਹਾਂ। ਤੇ ਇਸ ਕਰਕੇ ਤੁਹਾਨੂੰ ਪਤਾ ਜਿਹੜਾ ਬਿਮਾਰ ਬੰਦਾ ਠੀਕ ਕਿਵੇਂ ਹੋਵੇ, ਕੰਮ ਕਰਨ ਰੈਸਟ ਮਿਲਦੀ ਨਹੀਂ ਉਹਨੂੰ। ਮੈਂ ਤਾਂ ਰੈਸਟ ਫਿਰ ਵੀ ਨਹੀਂ ਕਰੀ, ਤੇ ਮੈਂ ਤਾਂ ਰੈਸਟ ਫਿਰ ਵੀ ਨਹੀਂ ਕਰੀ, ਮੈਂ ਹਾਰੀ ਨਹੀਂ। ਮੈਂ ਕਿਹਾ ਕੋਈ ਨਾ ਮੈਂ ਠੀਕ ਆ। ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਦਵਾਈ ਲਿਓ, ਮੈਂ ਠੀਕ ਆ। ਮੈਂ ਦਵਾਈ ਤਾਂ ਲੈ ਆਈ, ਪਰ ਮੈਂ ਨਹੀਂ ਕਿਹਾ ਮੈਂ ਜ਼ਿਆਦਾ ਬਿਮਾਰ ਆਇਆ ਨਾ। ਮੈਂ ਕਿਹਾ ਸਾਰੇ ਹੀ ਜੈਮ ਦਿਲ ਢਟਾ ਗਿਆ ਨਾ, ਮੈਂ ਕਿਹਾ ਤਾਂ ਮੈਂ ਬਿਮਾਰ ਹੋ ਗਿਆ ਤਾਂ ਉਹਨੇ ਬਿਮਾਰ ਆ, ਤੇ ਫਿਰ ਜਮਾਂ ਹੀ ਬਸ ਹੋ ਜੂਗੀ। ਇਸ ਕਰਕੇ ਮੈਂ ਥੋੜੀ ਬਹੁਤ ਜਿਹੜੀ ਸੀ ਦਵਾਈ ਲੈ ਕੇ ਤਾਂ ਟਾਈਮ ਪਾਸ ਕਰਦੀ ਰਹੀ। ਤੇ ਮੈਂ ਸੋਚਿਆ ਮੈਂ ਕਿਹਾ ਕੰਧਾਂ ਤਾਂ ਫਿਰ ਆ ਜਾਣਗੇ ਉਦੋਂ ਕਰ ਲਾਂਗੇ, ਤੇ ਗੋਹਾ ਜਿਹਾ ਲਾ ਦਈਏ, ਕਿਉਂਕਿ ਮਿੱਟੀ ਉੱਡਦੀ ਰਹਿੰਦੀ, ਰੋਟੀ ਰੋਟੀ ਬਣਾਉਂਦੇ ਆ ਨਾ ਤੇ ਨਾ ਮਿੱਟੀ ਬਹੁਤ ਉੱਡਦੀ ਰਹਿੰਦੀ ਹੈ। ਤੇ ਹਾਂਜੀ ਜੀ ਆਪਣੇ ਇਦਾਂ ਦੇ ਘਰਾਂ ਦੇ ਕੰਮ ਰਹਿੰਦੇ ਨੇ, ਤਾਂ ਤੁਹਾਨੂੰ ਆਪਾਂ ਇਹ ਵਿਖਾ ਰਹੇ ਹਾਂ ਇਸ ਵੀਡੀਓ ਦੇ ਵਿੱਚ ਵੀ ਦੇਖੋ ਜੀ ਕਿਸਾਨ ਲੋਕ ਹੈ ਜਾਂ ਘਰੇ ਪੰਜਾਬੀ ਜਾਂ ਕੋਈ ਵੀਰ ਭੈਣ ਭਰਾ ਹੈ, ਉਹਨਾਂ ਦੇ ਕੰਮ ਏਦਾਂ ਹੀ ਨੇ ਬੰਦਾ ਨਾ। ਤੇ ਜਿਹੜਾ ਡਿਊਟੀ ਕਰਦਾ ਹੈ ਜਾਂ ਕੋਈ ਨੌਕਰੀ ਲੱਗਿਆ ਹੋਇਆ ਜਾਂ ਕੋਈ ਕੁਛ ਵੀ, ਉਹਨਾਂ ਦੀ ਛੁੱਟੀਆਂ ਤਾਂ ਹੈ ਨਹੀਂ ਗਿਆ, ਪਰ ਉਹਨਾਂ ਨੂੰ ਇੰਨੀ ਟੈਨਸ਼ਨ ਨਹੀਂ ਹੁੰਦੀ ਵੀ ਅਸੀਂ ਆਹ ਕਰਨਾ। ਤੇ ਜਿਹੜੀ ਘਰ ਦੀ ਔਰਤ ਹੁੰਦੀ ਹੈ ਨਾ, ਉਹਨੂੰ ਇੱਕ ਨਹੀਂ ਕੰਮ, ਪਤਾ ਨਹੀਂ ਕਿੰਨੇ ਹੀ ਕੰਮ ਹੁੰਦੇ ਨੇ। ਜਿਹੜਾ ਕੋਈ ਮਿਸਤਰੀ ਦਿਹਾੜੀ ਕੋਈ ਕੰਮ ਲੱਗਿਆ ਨਾ, ਉਹਨੂੰ ਇੱਕ ਕੰਮ ਹੁੰਦਾ ਵੀ ਮੈਂ ਗਾਰਾ ਬਣਾਉਣਾ ਜਾਂ ਮੈਂ ਆਫਿਸ ਵਿੱਚ ਆਹ ਕੰਮ ਕਰਨਾ, ਫਾਈਲਾਂ ਦਾ ਤਿਆਰ ਕਰਨਾ। ਪਰ ਜਿਹੜੀ ਔਰਤ ਹੁੰਦੀ ਹੈ ਨਾ, ਉਹਨੂੰ ਇਹ ਨਹੀਂ ਪਤਾ ਵੀ ਕਿੰਨੇ ਕੰਮ ਕਰਨੇ ਨੇ। ਉਹਨੇ ਇੱਕ ਕੰਮ ਕਰਿਆ, ਉਹਨੇ ਪੰਜਾਹ ਹੀ ਕਰਨੇ ਨੇ। ਇੱਧਰੋਂ ਛੱਡ ਕੇ ਉੱਧਰ ਭੱਜ ਕੇ ਲੱਗ ਗਿਆ ਪਿਆ, ਇੱਧਰੋਂ ਛੱਡਿਆ ਉੱਧਰ ਲੱਗ ਗਿਆ। ਏਦਾਂ ਦੀ ਜ਼ਿੰਦਗੀ ਹੈ ਸਾਡੀ ਜੀ। ਅਸੀਂ ਤੁਹਾਨੂੰ ਜਿਹੜੀ ਵਿਖਾ ਰਹੇ ਹਾਂ ਵੀਡੀਓ ਵਲੋਗ ਦੇ ਵਿੱਚ ਵੀ ਅਸੀਂ ਵੇਖ ਲਓ ਏਦਾਂ ਹੀ ਰਹਿੰਦੇ ਹਾਂ, ਤੇ ਐ ਵੀ ਨਹੀਂ ਰੈਸਟ ਵੀ ਕਰਦੇ ਹਾਂ, ਪਰ ਓਦਾਂ ਹੈ ਨਹੀਂ, ਉਹਦਾ ਟੈਨਸ਼ਨ ਜੀ ਰਹਿੰਦੀ ਹੈ ਵੀ ਉਹ ਕੰਮ ਕਰ ਲਈਏ, ਉਹ ਕੰਮ ਕਰ ਲਈਏ। ਤੇ ਅਸੀਂ ਇਸ ਉਮੀਦ ਤੇ ਜੀ ਰਹੇ ਹਾਂ ਵੀ ਕੋਈ ਨਾ ਦੁੱਖ ਆ ਜਾਏ ਤਾਂ ਹੱਸ ਕੇ ਕੱਟ ਲੈਂਦੇ ਹਾਂ, ਕਹਿੰਦੇ ਮਾਲਕ ਕੋਈ ਨਾ ਇੱਕ ਨਾ ਇੱਕ ਦਿਨ ਨਾ ਸਾਡੇ ਤੇ ਚੰਗਾ ਦਿਨ ਜ਼ਰੂਰ ਲੈ ਕੇ ਆਵੇਗਾ। ਤੇ ਅਸੀਂ ਇਸ ਉਮੀਦ, ਇਸ ਕਿਰਨ ਕਰਕੇ ਅਸੀਂ ਨਾ ਜਿਉਂਦੇ ਬੈਠੇ ਹਾਂ। ਪਰ ਜਿੰਨੀਆਂ ਸਾਡੇ ਤੇ ਮੁਸੀਬਤਾਂ ਆਈਆਂ ਨੇ ਨਾ, ਸਾਨੂੰ ਪਤਾ ਹੈ ਬਹੁਤ ਮੁਸੀਬਤਾਂ ਆਈਆਂ ਨੇ। ਸਾਰੇ ਕਹਿਣਗੇ ਵੀ ਅਸੀਂ ਮੁਸੀਬਤ ਹੈ, ਸਾਰਿਆਂ ਦੀ ਮੁਸੀਬਤਾਂ ਨੇ ਭਾਈ, ਤੇ ਜਿਨ੍ਹਾਂ ਦੀ ਜ਼ਿਆਦਾ ਨੇ ਉਹਨਾਂ ਨੂੰ ਪਤਾ, ਸਾਡੀਆਂ ਮੁਸੀਬਤਾਂ ਸਾਨੂੰ ਪਤਾ ਵੀ ਅਸੀਂ ਕਿੰਨੀਆਂ ਕੱਟੀਆਂ ਨੇ। ਸਭ ਤੋਂ ਵੱਡੀ ਮੁਸੀਬਤ ਇਹ ਹੀ ਹੁੰਦੀ ਘਰ ਹੋਣਾ।
ਜਿੰਦਾ ਘਰ ਹੋਵੇ ਨਾ, ਉਹਦੇ ਕੋਲ ਸਭ ਕੁਝ ਹੁੰਦਾ, ਭਾਵੇਂ ਉਹਦੇ ਕੋਲ ਕੁਝ ਵੀ ਨਾ ਹੋਵੇ, ਰੋਟੀ ਨਾ ਖਾਵੇ, ਉਹਨੂੰ ਇਹ ਹੁੰਦਾ ਮੇਰਾ ਘਰ ਹੈ, ਮੈਂ ਘਰੇ ਜਾ ਕੇ ਬੈਠ ਜਾਊਂਗਾ। ਬਸ ਸਾਡੀ ਸਾਰਿਆਂ ਤੋਂ ਵੱਡੀ ਆਹੀ ਦਿੱਕਤ ਹੈ ਵੀ ਘਰ ਨਹੀਂ ਬਣਿਆ ਅਜੇ ਤੱਕ, ਪਤਾ ਨਹੀਂ ਕਦੋਂ ਬਣਨਾ ਹੈ, ਕਦੋਂ ਰੱਬ ਨੇ ਚਾਹਣਾ ਹੈ ਬਣ ਜਾਣਾ ਹੈ। ਇਸ ਉਮੀਦ ਤੇ ਜੀਂਦਿਆਂ ਨੂੰ ਸਾਨੂੰ ਅੱਜ ਪੰਦਰਾਂ ਸਾਲ ਹੋ ਗਏ ਨੇ, ਅਸੀਂ ਜੀ ਰਹੇ ਹਾਂ ਵੀ ਅੱਜ ਨਹੀਂ ਕੱਲ ਬਣ ਜੂਗਾ, ਕੱਲ ਨਹੀਂ ਅਗਲੇ ਸਾਲ ਬਣ ਜੂਗਾ, ਆਪਾਂ ਇਕੱਠੇ ਕਰ ਲਾਂਗੇ। ਪਰ ਉਸ ਜਿੰਨਾ ਚਿਰ ਉਸ ਵਾਹਿਗੁਰੂ, ਉਸ ਅਕਾਲ ਪੁਰਖ ਨੇ ਜਿੰਨਾ ਚਿਰ ਆਪਣੀ ਨਜ਼ਰ ਸਵੱਲੀ ਨਾ ਕੀਤੀ ਨਾ, ਤਾਂ ਓਨਾ ਚਿਰ ਕੁਛ ਨਹੀਂ ਹੋਣਾ, ਤੇ ਜਿੰਨਾ ਚਿਰ ਉਹ ਨਹੀਂ ਚਾਹੁੰਦਾ ਓਨਾ ਚਿਰ ਕੁਛ ਨਹੀਂ ਹੋ ਸਕਦਾ। ਸਭ ਕੁਛ ਉਸ ਅਕਾਲ ਪੁਰਖ ਦੀ, ਉਸ ਦੀ ਮਰਜ਼ੀ ਨਾਲ ਹੀ ਹੋਣਾ। ਤੇ ਇਸ ਕਰਕੇ ਅਸੀਂ ਜੀ ਰਹੇ ਹਾਂ, ਇਸ ਜ਼ਿੰਦਗੀ ਨੂੰ ਹੱਸੀ ਖੁਸ਼ੀ ਕੱਟ ਰਹੇ ਹਾਂ। ਕੋਈ ਨਾ, ਘਰ ਨਹੀਂ ਹੈ ਤਾਂ ਕੋਈ ਗੱਲ ਨਹੀਂ। ਤੇ ਜਦੋਂ ਘਰੇ ਬੁੜੀ ਹੁੰਦੀ ਨਾ, ਇੱਕ ਵਾਰੀ ਮਿੱਟੀ ਲਾਉਂਦੀ ਨਾ ਤਾਂ ਅੱਕ ਜਾਂਦੀ ਹੈ, ਕਹਿੰਦੀ ਮੈਂ ਵਾਰੀ ਵਾਰੀ ਇੱਥੇ ਸਾਫ਼ ਮਿੱਟੀ ਲਾਈ ਰੱਖਾਂ। ਤੇ ਮੈਨੂੰ ਤਾਂ ਸਾਰੀ ਉਮਰਾਂ ਹੀ ਹੋ ਗਈਆਂ ਨੇ ਏਦਾਂ ਦੀ ਬਸ ਕੰਮ ਕਰਦੀ ਨੂੰ, ਕਦੀ ਉੱਧਰ ਕਦੀ ਇੱਧਰ। ਬਸ ਆਹ ਹੁਣ ਸਾਨੂੰ ਦੋ ਸਾਲ ਹੋ ਗਏ ਨੇ ਇੱਥੇ ਬੈਠਿਆਂ ਨੂੰ, ਨਹੀਂ ਤਾਂ ਐਵੇਂ ਹੀ ਮੈਂ ਲੋਕਾਂ ਦੇ ਨਾ, ਅਸੀਂ ਐਵੇਂ ਹੀ ਝੋਪੜੀਆਂ ਪਾ ਪਾ ਕੇ ਛੱਡ ਆਏ ਲੋਕਾਂ ਦੀਆਂ। ਅਸੀਂ ਰਹਿੰਦੇ ਹਾਂ, ਦੂਜੇ ਸਾਲ ਕੋਈ ਹੋਰ ਆ ਕੇ ਰਹਿ ਜਾਂਦਾ, ਫਿਰ ਅੱਗੇ ਜਾ ਕੇ ਬਣਾਉਂਦੇ, ਫਿਰ ਬਸ ਐਵੇਂ ਲਿੰਬਾ ਪੋਚੀਆਂ ਤੇ ਰਹਿ ਗਿਆ। ਆ ਚੁੱਲ੍ਹੇ ਇੱਕ ਥਾਂ ਤੇ ਨਹੀਂ ਬਣੇ, ਇੱਕ ਥਾਂ ਤੇ ਬਣੇ ਨਾ ਬੰਦਾ, ਬੰਦੇ ਨੂੰ ਹੁੰਦਾ ਮੇਰੇ ਚੁੱਲ੍ਹੇ ਇੱਕ ਥਾਂ ਤੇ ਬਣੇ ਨੇ, ਤੇ ਇਹ ਸਾਡੇ ਚੁੱਲ੍ਹੇ ਇੱਕ ਥਾਂ ਤੇ ਨਹੀਂ ਬਣੇ, ਪਤਾ ਨਹੀਂ ਕਿੰਨੀਆਂ ਥਾਵਾਂ ਤੇ ਬਣੇ ਨੇ। ਜਿੱਥੇ ਜਾਂਦੇ ਹਾਂ ਇੱਟਾਂ ਇਕੱਠੀਆਂ ਕਰਕੇ ਬਹਿ ਜਾਂਦੇ ਹਾਂ, ਲਾ ਦਿੰਦੇ ਹਾਂ। ਇਹੋ ਜਿਹੀ ਜ਼ਿੰਦਗੀ ਹੈ ਵੀਰ ਜੀ, ਬਸ ਇਮੋਸ਼ਨਲ ਨਹੀਂ ਹੁੰਦੇ ਜ਼ਿਆਦਾ, ਇਮੋਸ਼ਨਲ ਨਹੀਂ ਹੋਣਾ ਚਾਹੀਦਾ। ਜ਼ਿੰਦਗੀ ਨੂੰ ਹੱਸ ਖੇਡ ਕੇ ਜੀਓ ਜਿਹੜੀ ਵੀ ਚੱਲ ਰਹੀ ਹੈ। ਤੇ ਆਪਾਂ ਤਾਂ ਏਦਾਂ ਹੀ ਹੱਸਦੇ ਰਵਾਂਗੇ, ਰੱਬ ਨੂੰ ਹੀ ਪਤਾ ਲੱਗੇਗਾ ਤਾਂ ਹੀ ਵੀ ਮੁਸੀਬਤ ਵਿੱਚ ਵੀ ਹੈਗੇ ਨੇ, ਤੇ ਮੈਂ ਇੰਨੀ ਮੁਸੀਬਤ ਪਾ ਰੱਖੀ ਇਹਨਾਂ ਨੂੰ, ਤੇ ਫਿਰ ਵੀ ਹੱਸਦੇ ਮੁਸਕਰਾਉਂਦੇ ਰਹਿੰਦੇ ਨੇ। ਉਸ ਵਾਹਿਗੁਰੂ, ਉਸ ਮਹਾਰਾਜ ਨੂੰ ਵੀ ਤਾਂ ਪਤਾ ਲੱਗਣਾ ਚਾਹੀਦਾ ਨਾ ਵੀ ਇੰਨੇ ਹੈਗੇ ਨੇ, ਸਹੀ ਜਾਂਦੇ ਨੇ, ਜਿੰਨਾ ਤੂੰ ਦੇਂਗਾ ਦੁੱਖ ਦਰਦ ਓਨਾ ਸਹਿ ਰਹੇ ਨੇ। ਤੇ ਆਹ ਹੁਣ ਸਾਨੂੰ ਫੋਨ ਫਾਨ ਮਿਲੇ ਸੀ, ਖੁਸ਼ੀ ਦਾ ਟਾਈਮ ਸੀ, ਵੈਸੇ ਵੀ ਖੁਸ਼ ਹਾਂ ਬਹੁਤ ਜ਼ਿਆਦਾ, ਪਰ ਵੇਖੋ ਸਾਨੂੰ ਬਿਮਾਰੀਆਂ ਨੇ ਘੇਰ ਲਿਆ ਤੇ ਕੀ ਕਰੀਏ। ਕੋਈ ਨਾ, ਉਹ ਸੋਚ ਤੇ ਜੀ ਰਹੇ ਹਾਂ ਵੀ ਕੋਈ ਨਾ ਕਦੀ ਨਾ ਕਦੀ ਤਾਂ ਦਿਨ ਬਦਲਣਗੇ, ਜ਼ਰੂਰ ਬਦਲਣਗੇ। ਇਸ ਸੋਚ ਤੇ ਇਸ ਤੇ ਜੀ ਰਹੇ ਹਾਂ, ਜ਼ਿੰਦਗੀ ਕੱਟੀ ਜਾ ਰਹੀ ਹੈ ਵਧੀਆ, ਕਦੀ ਤਾਂ ਘਰ ਬਣ ਹੀ ਜਾਊਗਾ, ਜਦੋਂ ਮਾਲਕ ਨੇ ਚਾਹਿਆ ਉਦੋਂ ਬਣ ਜਾਣਾ। ਏਦਾਂ ਦੀ ਗੱਲਬਾਤ ਹੈਗੀ ਹੈ ਜੀ। ਤੇ ਮੈਂ ਲਾ ਲੈਂਦੀ ਹਾਂ ਮਿੱਟੀ, ਤੇ ਫਿਰ ਤੁਹਾਨੂੰ ਸਾਰੀ ਮਿੱਟੀ ਲਾ ਕੇ ਤੁਹਾਨੂੰ ਵਿਖਾਉਣੀ ਆ ਮੈਂ ਕਿੱਦਾਂ ਦਾ ਬਣਾ ਲਿਆ, ਮੇਰੇ ਹੱਥ ਦੀ ਕਲਾਕਾਰੀ ਕਿਹੋ ਜਿਹੀ ਹੈ। ਮੇਰੇ ਨਹੀਂ, ਮੇਰੀਆਂ ਸਾਰੀਆਂ ਭੈਣਾਂ ਲਾਉਂਦੀਆਂ ਨੇ ਮਿੱਟੀਆਂ, ਜਿਹੜੀਆਂ ਮੇਰੀ ਵੀਡੀਓ ਵੇਖਦੇ ਨੇ ਸਭ ਮਿੱਟੀਆਂ ਲਾਉਂਦੀ, ਪਰ ਮੈਂ ਆਪ ਦੇ ਵਿਖਾਵਾਂਗੀ ਵੀ ਮੈਂ ਵੇਖ ਲਓ ਇਸ ਤਰ੍ਹਾਂ ਮਿੱਟੀ ਬਣਾ ਕੇ ਇਸ ਚੀਜ਼ ਨੂੰ, ਇਸ ਮਿੱਟੀ ਵਾਲੀ ਰੇਤ ਵਾਲੀ ਜਗ੍ਹਾ ਨੂੰ ਕਿਵੇਂ ਕਿੰਨਾ ਵਧੀਆ ਸੋਹਣਾ ਬਣਾਤਾ। ਤਾਂ ਠੀਕ ਹੈ ਜੀ, ਮੈਂ ਮਿੱਟੀ ਲਾ ਲੈਣੀ, ਫਿਰ ਤੁਹਾਨੂੰ ਮਿਲਦੇ ਹਾਂ ਆਪਾਂ, ਤੁਹਾਨੂੰ ਵਿਖਾਉਂਦੇ ਹਾਂ। ਬਾਅਦ ਕੰਮ ਕਰਨ ਤੋਂ ਬਾਅਦ, ਆਪਣੇ ਚੁੱਲ੍ਹੇ ਥੱਲੇ ਲਾਉਣ ਤੋਂ ਬਾਅਦ ਕੁਛ ਦੇਰ ਆਪਾਂ ਰੈਸਟ ਕਰਿਆ ਸੀ, ਤੇ ਹਰਪ੍ਰੀਤ ਦੇ ਡੈਡੀ ਲੈ ਕੇ ਆਏ ਸੀ ਸਿਲੰਡਰ ਭਰਾ ਕੇ, ਤੁਹਾਨੂੰ ਦੱਸਿਆ ਸੀ ਲੈ ਕੇ ਆ ਗਏ ਨੇ। ਤੇ ਆ ਦੇਖੋ ਹੁਣ ਆਪਾਂ ਲੱਗੇ ਹੋਏ ਆ ਕੰਮ ਕਰਨ, ਤੇ ਇਹਨਾਂ ਦੀ ਕੁਛ ਤਬੀਅਤ ਜ਼ਿਆਦਾ ਨਹੀਂ, ਕੁਛ ਠੀਕ ਹੈ, ਤੇ ਮਹਾਰਾਜ ਜਲਦੀ ਕਰੇ ਰਾਤ ਨੂੰ ਠੀਕ ਹੋ ਜਾਣ ਜਲਦੀ ਵਧੀਆ। ਦੇਖੋ ਜੀ ਇੰਨੀ ਕੰਧ ਕਰਤੀ ਤੇ ਇੱਧਰ ਲੱਗੇ ਹੋਏ ਨੇ। ਤੇ ਮੇਰੇ ਖਾਂਸੀ ਨਾਲ ਛਾਤੀ ਤੋਂ ਐਂ ਦਰਦ ਹੁੰਦਾ, ਜਦੋਂ ਖਾਂਸੀ ਕਰਦੀ ਆ ਨਾ ਉਦੋਂ ਛਾਤੀ ਤੋਂ ਦਰਦ ਹੁੰਦਾ।
ਤੇ ਆਪਣਾ ਵਧੀਆ ਇੱਕਦਮ ਵਧੀਆ ਛਪਰਾ ਬਣ ਜਾਣਾ। ਛਪਰਾ ਕੀ ਕਹਿੰਦੇ ਨੇ, ਇੱਕਦਮ ਆਲੀਸ਼ਾਨ ਆਪਣੀ ਰਸੋਈ ਬਣ ਜਾਣੀ ਵਧੀਆ, ਜਿਹਦੇ ਵਿੱਚ ਆਪਾਂ ਵਧੀਆ ਦਾ ਰਹਿ ਕੇ ਗੁਜ਼ਾਰਾ ਕਰ ਸਕਦੇ ਆ। ਤੇ ਤੁਹਾਨੂੰ ਵਿਖਾ ਦਈਏ ਜੀ, ਆਪਾਂ ਗੋਹਾ ਗੋਹਾ ਲਾਉਣ ਤੋਂ ਬਾਅਦ, ਮਿੱਟੀ ਲਾਉਣ ਤੋਂ ਬਾਅਦ ਵੇਖੋ ਜੀ ਕਿੰਨਾ ਸੋਹਣਾ ਹੋ ਗਿਆ ਹਨਾ। ਤੁਹਾਨੂੰ ਮੈਂ ਸਾਰਾ ਕਲੀਅਰ ਵਿਖਾਉਣੀ। ਤੇ ਆਹ ਦੇਖੋ ਜੀ, ਆਪਾਂ ਗੋਹਾ ਗੋਹਾ ਲਾਉਣ ਤੋਂ ਬਾਅਦ ਕਿੰਨਾ ਸੋਹਣਾ ਬਣ ਗਿਆ ਹਨਾ। ਸਾਡੇ ਲਈ ਤਾਂ ਬਹੁਤ ਵਧੀਆ ਬਣ ਗਿਆ, ਬਹੁਤ ਸਾਡੇ ਲਈ ਬਹੁਤ ਕੁਝ ਬਣ ਚੁੱਕਿਆ ਇਹ ਵਾਲਾ। ਤੁਸੀਂ ਦੱਸੋ ਤੇ ਕਈ ਕਹਿੰਦੇ ਹੋਣਗੇ ਕੀ ਬਣਾਤਾ ਇਹਨਾਂ ਨੇ, ਇੰਨਾ ਕੁ ਬਣਾਤਾ, ਐ ਕਰਤਾ। ਨਹੀਂ ਵੀਰੇ, ਸਾਡੇ ਵਾਸਤੇ ਬਹੁਤ ਵਧੀਆ। ਦੇਖੋ ਸੋਹਣੇ ਸੋਹਣੇ ਦੋ ਚੁੱਲ੍ਹੇ ਬਣਾਤੇ ਤੇ ਅੱਗੇ ਹੁਣ ਇਹਨਾਂ ਤੇ ਰੋਟੀ ਸਬਜ਼ੀ ਬਣ ਜਾ ਕਰੂਗੀ। ਤੇ ਆਪਾਂ ਇੰਨੀਆਂ ਇੰਨੀਆਂ ਦੀਵਾਰਾਂ ਇੱਕ ਵਾਰੀ ਕਰ ਦਿੱਤੀਆਂ ਨੇ ਤੇ ਆ ਵੀ ਬਰੋਬਰ ਤੇ ਕਰ ਦਾਂਗੇ, ਫਿਰ ਹੌਲੀ ਹੌਲੀ ਟਾਈਮ ਲੱਗੇਗਾ ਤਾਂ ਕਰ ਦਾਂਗੇ। ਤੇ ਕਿਉਂਕਿ ਹਵਾ ਰੋਕਣ ਵਾਸਤੇ ਆਪਾਂ ਇੱਕ ਵਾਰੀ ਬੰਦ ਕਰੀਆਂ ਸੀਗੀਆਂ। ਤੇ ਲੱਗੇ ਹੋਏ ਨੇ ਹਰਪ੍ਰੀਤ ਦੇ ਡੈਡੀ ਕੰਮ ਤੇ, ਹਰਪ੍ਰੀਤ ਖੇਲ ਰਿਹਾ ਤੇ ਆਪਣੇ ਘਰਾਂ ਦੇ ਕੰਮ ਪਏ ਨੇ ਅਜੇ ਕਰਨ ਵਾਲੇ। ਭਾਂਡੇ ਭੁੰਡੇ ਧੋਤੇ ਸੀ, ਪਤੀਲੇ ਉਵੇਂ ਹੀ ਪਏ ਨੇ। ਤੇ ਫਿਰ ਆਪਾਂ ਇਹ ਕਰਕੇ ਤੇ ਉਸ ਤੋਂ ਬਾਅਦ ਪਸ਼ੂਆਂ ਨੂੰ ਪੱਠੇ ਪਾਉਣੇ ਆ ਤੇ ਫਿਰ ਸ਼ਾਮ ਦਾ ਟਾਈਮ ਹੋ ਜਾਏਗਾ, ਦੁੱਧ ਦੁੱਧ ਕੱਢਣੇ ਤੇ ਬਹੁਤ ਕੰਮ ਹੋ ਜਾਂਦੇ ਨੇ। ਹੁਣ ਸ਼ਾਮ ਦਾ ਟਾਈਮ ਹੋ ਗਿਆ ਤੇ ਆਪਾਂ ਨਹਾ ਧੋ ਲਿਆ, ਕਿਉਂਕਿ ਕੰਮ ਸਵੇਰ ਦੇ ਲੱਗੇ ਹੋਏ ਸੀਗੇ ਤੇ ਕੰਮ ਹੋ ਗਿਆ ਆਪਣਾ ਫਾਈਨਲ, ਥੋੜਾ ਬਹੁਤ ਰਹਿ ਗਿਆ ਤਾਂ ਹੁੰਦਾ ਹੀ ਰਹੂਗਾ ਜੀ। ਤੇ ਆਪਣੇ ਆ ਗਈ ਲਾਈਟ ਤੇ ਸਾਰੇ ਕਹਿਣਗੇ ਤੁਸੀਂ ਇਸ ਟਾਈਮ ਮਦਾਨੀ ਕਿਉਂ ਪਾਉਂਦੇ, ਕਿਉਂਕਿ ਆਪਣੇ ਲਾਈਟ ਦੀ ਬਹੁਤ ਜ਼ਿਆਦਾ ਪ੍ਰੋਬਲਮ ਰਹਿੰਦੀ ਹੈ, ਇਸ ਕਰਕੇ ਹੁਣ ਹੀ ਲਾਈਟ ਆਈ ਹੈ। ਤੇ ਤੁਹਾਨੂੰ ਮੈਂ ਵਿਖਾਉਣੀ, ਮੈਂ ਮਦਾਨੀ ਪਾਤੀ ਹੈ। ਆਹ ਵੇਖੋ ਜੀ, ਮਦਾਨੀ ਪਾਤੀ ਤੇ ਲੱਸੀ ਬਣ ਰਹੀ ਹੈ ਆਪਣੇ। ਇਹ ਲੱਸੀ ਬਣ ਜੇਗੀ, ਘਿਓ ਕੱਢ ਲਾਂਗੇ, ਕਿਉਂਕਿ ਲਾਈਟ ਇੱਥੇ ਰਹਿੰਦੀ ਨਹੀਂ, ਕਦੀ ਆਉਂਦੀ ਕਦੀ ਜਾਂਦੀ ਹੈ, ਤੇ ਇਸ ਕਰਕੇ ਬਰਫ਼ ਬੁਰਫ ਬਣੀ ਨਹੀਂ ਤੇ ਬਰਫ਼ ਹੁਣ ਬਣੀ ਹੈ ਤੇ ਇਸ ਕਰਕੇ ਆਪਾਂ ਹੁਣ ਮਧਾਣੀ ਪਾਤੀ। ਤੇ ਹੁਣ ਆਪਾਂ ਕਰਦੇ ਹਾਂ ਹੋਰ ਕੰਮ। ਹੋਰ ਕੰਮ ਸ਼ਾਮ ਦੇ ਟਾਈਮ ਇਹੀ ਨੇ, ਆਪਾਂ ਗਾਂ ਲੈ ਕੇ ਆਉਂਦੇ ਹਾਂ, ਗਾਂ ਵੀ ਦੁੱਧ ਕੱਢਣਾ ਤੇ ਆਪਣੀ ਵੱਛੀ ਬੈਠੀ ਹੈ, ਮੰਗੋ ਖਾ ਰਹੀ ਹੈ। ਤੇ ਗਾਵਾਂ ਅੱਜ ਸਾਰੀਆਂ ਲਿਆ ਕੇ ਇੱਥੇ ਬੰਨਾਂਗੇ ਤੇ ਬਾਕੀ ਦੋ ਤਿੰਨ ਸਾਰੀਆਂ ਬਾਹਰ ਖੜੀਆਂ ਰਹਿੰਦੀਆਂ ਸੀ, ਅੱਜ ਇਹਨਾਂ ਨੂੰ ਇੱਥੇ ਲੈ ਆਵਾਂਗੇ। ਤੇ ਮੈਂ ਕਰਦੀ ਹਾਂ ਥੋੜ੍ਹੀ ਬਹੁਤ ਸਾਫ਼ ਸਫਾਈ ਗਾਵਾਂ ਥੱਲੇ, ਫਿਰ ਉਹਨਾਂ ਨੂੰ ਲੈ ਕੇ ਆਉਂਦੇ ਹਾਂ। ਤੇ ਉਹਨਾਂ ਦੇ ਗਾਂ ਦੇ ਵਾਸਤੇ ਜਿਹੜੀ ਦੁੱਧ ਦਿੰਦੀ ਉਹਦੇ ਵਾਸਤੇ ਦਾਲਾ ਭੇਤਾ ਮੈਂ, ਤੇ ਦਾਲਾ ਤੁਹਾਨੂੰ ਵਿਖਾ ਦਿੰਨੀ ਆ। ਤੇ ਆਹ ਦੇਖੋ ਜੀ, ਦਾਲਾ ਪੇ ਕੇ ਰੱਖਤਾ ਗਾਂ ਦੇ ਵਾਸਤੇ ਤੇ ਆਪਾਂ ਗਾਂ ਨੂੰ ਦਾਲਾ ਦੇ ਦੇਵਾਂਗੇ। ਤੇ ਖਾਂਸੀ ਠੀਕ ਨਹੀਂ ਹੋ ਰਹੀ ਹੈ, ਖਾਂਸੀ ਖੰਘ ਕਰਦੇ ਆ ਤਾਂ ਛਾਤੀ ਦੇ ਵਿੱਚ ਦਰਦ ਹੁੰਦਾ ਬਹੁਤ ਜ਼ਿਆਦਾ। ਤੇ ਅੱਜ ਮੈਂ ਸਿਰ ਧੋਤਾ, ਤੁਹਾਨੂੰ ਹੋਰ ਗੱਲ ਦੱਸਦਾ। ਤੇ ਮੈਂ ਨਾ ਉਹ ਛੱਪਰੇ ਥੱਲੋਂ ਲੰਘਣ ਲੱਗੀ ਸੀਗੀ ਉਸ ਥੱਲੋਂ, ਤੇ ਉਹਦੀ ਲੱਕੜ ਵੱਜੀ ਮੇਰੇ ਸਿਰ ਵਿੱਚ, ਐਡਾ ਮੋਟਾ ਰੋਵੜਾ ਜਿਹਾ ਬਣ ਗਿਆ, ਸਿਰ ਬਹੁਤ ਦਰਦ ਕਰ ਰਿਹਾ, ਖੂਨ ਵੀ ਨਿਕਲਿਆ ਥੋੜਾ ਜਿਹਾ। ਤੇ ਵੇਖੋ ਅਜੇ ਵੀ ਹੋ ਰਿਹਾ ਦਰਦ। ਤੇ ਛਪਰੇ ਬਣਾਉਣ ਦਾ ਫਾਇਦਾ ਵੀ ਹੈ ਤੇ ਨੁਕਸਾਨ ਵੀ ਹੈ। ਜ਼ਿਆਦਾ ਨੀਵੇਂ ਹੁੰਦੇ ਨੇ ਨਾ ਤੇ ਉਹਨਾਂ ਤੋਂ ਟੱਪਦੇ ਆ ਨਾ ਸਿਰ 'ਚ ਵੱਜ ਜਾਂਦਾ, ਵੇਖ ਕੇ ਚੱਲਣਾ ਟੁਰਨਾ ਪੈਂਦਾ ਪੈਂਦਾ ਸਾਨੂੰ ਸਾਰਿਆਂ ਨੂੰ। ਇਸ ਟਾਈਮ ਛੇ ਵੱਜ ਗਏ ਨੇ ਤੇ ਆਪਣੇ ਗਾਂ ਦਾ ਦੁੱਧ ਕੱਢਣ ਦਾ ਟਾਈਮ ਹੋ ਗਿਆ। ਤੇ ਮੈਂ ਕਿਹਾ ਆਪਾਂ ਗਾਂ ਦਾ ਦੁੱਧ ਕੱਢ ਲਈਏ, ਕਿਉਂਕਿ ਛੇ ਵੱਜ ਗਏ ਨੇ ਤੇ ਗਾਂ ਸਾਡੀ ਬਹੁਤ ਜ਼ਿਆਦਾ ਰੌਲਾ ਪਾਉਣ ਲੱਗ ਜਾਂਦੀ ਹੈ। ਤੇ ਟਾਈਮ ਤਾਂ ਦਿਨ ਤਾਂ ਬਹੁਤ ਅਜੇ ਖੜਿਆ, ਧੁੱਪ ਤਾਂ ਅਜੇ ਗਈ ਨਹੀਂ, ਧੁੱਪ ਅਜੇ ਬਹੁਤ ਹੈਗੀ ਹੈ। ਤੇ ਦਿਨ ਪਤਾ ਨਹੀਂ ਵੱਡੇ ਨੇ, ਦਿਨ ਮੈਨੂੰ ਲੱਗਦਾ ਸ਼ਾਇਦ ਵੱਡੇ ਦਿਨ ਨੇ, ਇਸ ਕਰਕੇ। ਤੇ ਇਸ ਕਾਰਨ ਹੀ ਗਾਂ ਵੀ ਸਾਡੀ ਰੌਲਾ ਪਾਉਣ ਲੱਗ ਗਈ, ਕਹਿੰਦੀ ਚੋ ਲੋ ਚੋ ਲੋ। ਫਿਰ ਮੈਂ ਲੈ ਆਈ, ਮੈਂ ਕਿਹਾ ਚੱਲ ਚੋ ਦਿੰਨੀ ਆ ਤੇ ਦਲੀਆ ਦੁਲੀਆ ਪਾ ਦਾਂਗੀ। ਨਾਲੇ ਦਿਨ ਏਦਾਂ ਹੀ ਵੱਡੇ ਰਹਿਣ ਨਾ, ਫਿਰ ਨਰਮਾ ਨੁਰਮਾ ਵਧੀਆ ਸੌਖਾ ਚੁੱਗਿਆ ਜਾਊਗਾ ਆਪਣਾ। ਤੇ ਦੁੱਧ ਚੋ ਚੋ ਲਈਏ ਆਪਾਂ, ਫਿਰ ਉਸ ਤੋਂ ਬਾਅਦ ਰੋਟੀ ਪਾਣੀ ਵੀ ਕਰਨਾ ਹੈਗਾ।
ਤੇ ਤੁਸੀਂ ਅੱਜ ਦਾ ਵਲੋਗ ਤੁਹਾਨੂੰ ਕਿੱਦਾਂ ਲੱਗਿਆ, ਵਧੀਆ ਲੱਗਿਆ, ਜਰੂਰ ਦੱਸਿਓ ਕਮੈਂਟ ਵਿੱਚ ਸਾਨੂੰ ਕਿੱਦਾਂ ਦਾ ਵਲੋਗ ਬਣਾਉਣਾ ਚਾਹੀਦਾ, ਕਿਉਂਕਿ ਅਸੀਂ ਹੁਣ ਆਪਣੀ ਕੋਸ਼ਿਸ਼ ਕਰ ਰਹੇ ਹਾਂ ਰੈਗੂਲਰ ਵਲੋਗ ਬਣਾਉਣ ਦੀ। ਤੇ ਆਪਣੇ ਵਲੋਗ ਨੂੰ ਵਧੀਆ ਦੇਖਿਆ ਕਰੋ ਤੇ ਪੂਰਾ। ਹਾਂਜੀ, ਤੇ ਇਹ ਗਾਵਾਂ ਦਾ ਦੁੱਧ ਹੈਗਾ ਨਾ, ਦੁੱਧ ਗਾਵਾਂ ਦਿੰਦੀਆਂ ਨੇ, ਜਿੰਨਾ ਹੀ ਇਹਨਾਂ ਨੂੰ ਮੰਨ ਲਓ ਆਪਾਂ ਪਾ ਦਾਂਗੇ ਨਾ, ਕੀ ਕਹਿੰਦੇ ਨੇ, ਫੀਡ ਪਾ ਦਾਂਗੇ, ਓਨਾ ਦੁੱਧ ਇਹਨਾਂ ਦਾ ਹੈਗਾ, ਜਿੰਨੀ ਫੀਡ ਪਾਓ। ਬਸ ਇੰਨਾ ਹੈ ਵੀ ਫੀਡ ਲਈ ਨਹੀਂ ਜਾਂਦੀ। ਇੱਕ ਤਾਂ ਸਾਡੇ ਤੇ ਕੀ ਦੁੱਧ ਨਹੀਂ ਵਿਕਦਾ ਤੇ ਪੰਗਾ ਬਹੁਤ ਜ਼ਿਆਦਾ ਹੈਗਾ, ਤੇ ਪਰ ਫਿਰ ਵੀ ਦੁੱਧ ਵੇਚਿਆ ਬੰਦਾ ਕਿੰਨਾ ਕੁ ਬਣਾ ਲੇਗਾ, ਹਨਾ। ਤੇ ਹਰਪ੍ਰੀਤ ਤੇ ਹਰਪ੍ਰੀਤ ਦੇ ਪਾਪਾ ਗਏ ਹੋਏ ਨੇ ਘੁੰਮਣ ਖੇਤ ਨੂੰ ਗੇੜਾ ਲਾਉਣ ਵਾਸਤੇ, ਤੇ ਮੈਂ ਕਿਹਾ ਚੱਲ ਮੈਂ ਕਰਦੀ ਆ, ਨਾਲ ਤਾਂ ਵਲੋਗਿੰਗ ਕਰ ਲਾਂਗੀ ਤੇ ਨਾਲੇ ਆਪਾਂ ਬਣਾ ਲਾਂਗੇ, ਦੁੱਧ ਕੱਢ ਲਾਂਗੇ ਗਾਂ ਦਾ। ਸਾਡੀ ਜਿਹੜੀ ਛੋਟੀ ਬੱਕਰੀ ਹੈ ਨਾ, ਅਸੀਂ ਮੈਂ ਇੱਧਰ ਆਉਣੀ ਆ, ਸਾਡੇ ਅੰਦਰ ਵੜ ਜਾਂਦੀ, ਜਾਨ ਕਰਦੀ, ਜਿੰਨੀ ਰੋਟੀ ਪਾਣੀ ਪਿਆ ਹੁੰਦਾ ਨਾ ਖਾ ਜਾਂਦੀ, ਬਹੁਤ ਸ਼ੈਤਾਨ ਹੈਗੀ ਹੈ। ਕਿਉਂਕਿ ਉਹ ਸਾਡਾ ਇੱਕ ਬੂਹਾ ਟੁੱਟਿਆ ਕਮਰੇ ਦਾ, ਉਹਦੇ ਕਰਕੇ ਬੰਦ ਨਹੀਂ ਹੋਣ ਦਿੰਦਾ, ਤੇ ਮੈਨੂੰ ਜਲਦੀ ਜਲਦੀ ਗਾਂ ਦਾ ਦੁੱਧ ਕੱਢਣਾ ਪੈਣਾ। ਤੇ ਮੈਨੂੰ ਦੁੱਧ ਕੱਢਣਾ ਕਿਸੇ ਨੇ ਨਹੀਂ ਸਿਖਾਇਆ, ਕਿਸੇ ਨੇ ਸਿਖਾਣਾ ਹੀ ਕਿ ਸਾਡੇ ਪਸ਼ੂ ਹੈ ਨਹੀਂ ਗੇ ਸੀਗੇ, ਤੇ ਮੈਂ ਆਪਣੇ ਆਪ ਹੀ ਦੁੱਧ ਕੱਢਣਾ ਸਿੱਖ ਗਈ ਸਾਰਾ ਕੰਮ। ਤੇ ਉਹ ਕਹਿੰਦੇ ਨੇ ਕਿ ਮਾਂ ਦੇ ਪੇਟ ਵਿੱਚੋਂ ਥੋੜੀ ਨਾ ਸਿੱਖ ਕੇ ਆਉਂਦਾ, ਉਹੀ ਗੱਲ ਹੈ, ਸਿੱਖਣਾ ਪੈਂਦਾ। ਜਦੋਂ ਵਕਤ ਬੰਦੇ ਦਾ ਟਾਈਮ ਆ ਜਾਏ ਨਾ, ਉਦੋਂ ਸਾਰਾ ਹੀ ਕੰਮ ਯਾਦ ਆ ਜਾਂਦਾ, ਸਿੱਖ ਪਤਾ ਕਰਨ ਲੱਗ ਜਾਂਦਾ ਬੰਦਾ। ਛੋਟੀ ਜਿਹੀ ਉਮਰ ਹੈ, ਜਿੰਨ ਜ਼ਿੰਮੇਵਾਰੀਆਂ ਬਹੁਤ ਵੱਡੀਆਂ ਵੱਡੀਆਂ, ਉਹ ਕਰਨਾ ਕਰਨਾ, ਪੂਰਾ ਦਿਨ ਟੈਨਸ਼ਨਾਂ ਵਿੱਚ ਲੰਘ ਜਾਂਦੀ, ਪਲੈਨਿੰਗ ਵਿੱਚ ਵੀ ਕੀ ਕਰਾਂਗੇ ਆਪਾਂ ਸਵੇਰੇ, ਕੀ ਕਰਾਂਗੇ। ਚਲੋ ਜੀ, ਆਪਾਂ ਗਾਂ ਦਾ ਦੁੱਧ ਲਿਆ, ਕੱਢ ਲਿਆ, ਤੇ ਹੁਣ ਆਪਾਂ ਵੱਛੀ ਛੱਡ ਦਿੰਨੇ ਆ, ਪੀ ਰਹੀ ਹੈ ਦੁੱਧ, ਤੇ ਵੱਛੀ ਪੀ ਲੈਂਦੀ ਤੇ ਆਪਾਂ ਦੁੱਧ ਲੈ ਕੇ ਚੱਲਦੇ ਆ ਘਰਾਂ ਨੂੰ, ਤੇ ਪੁਣ ਪੁਣ ਕੇ ਗਰਮ ਕਰਨ ਵਾਸਤੇ ਰੱਖਾਂਗੇ ਆਪਾਂ ਦੁੱਧ। ਤਾਂ ਹਾਂਜੀ ਜੀ, ਆਪਾਂ ਗਾਂ ਦਾ ਦੁੱਧ ਕੱਢ ਕੇ ਲੈ ਆਏ, ਹੁਣ ਇਹਦੇ ਚ ਪੁਣ ਕੇ ਤੇ ਆਪਾਂ ਗਰਮ ਕਰਨੇ ਰੱਖ ਦਾਂਗੇ, ਕਿਉਂਕਿ ਟਾਈਮ ਨਾਲ ਗਰਮ ਹੋ ਜਾਏਗਾ ਨਾ ਦੁੱਧ। ਥੋੜਾ ਜਿਹਾ ਬੜਾ ਘਾਲ ਹੈਗਾ, ਇਹ ਪਾ ਦਿੰਨੇ ਆ। ਤੇ ਘਰੇ ਪਸ਼ੂ ਨੇ, ਉਹਨਾਂ ਨੂੰ ਪਤਾ ਸਾਰਾ ਦਿਨ ਬਹੁਤ ਕੰਮ ਹੋ ਜਾਂਦਾ ਹਨਾ। ਤੇ ਆਪਾਂ ਹੁਣ ਅੱਗ ਜਗਾ ਕੇ ਛੱਡ ਦਿੰਨੇ ਆ, ਇਹ ਗਰਮ ਹੋ ਜਾਊਗਾ ਦੁੱਧ। ਤੇ ਇਹ ਦੁੱਧ ਗਰਮ ਹੋ ਜਾਂਦਾ ਤੇ ਮੈਂ ਹੁਣ ਜਾ ਕੇ ਆਉਣੀ ਆ, ਗਾਂ ਨੂੰ ਖਲ ਪਾਉਣੀ ਆ। ਚਲਦੇ ਆ ਆਪਾਂ ਗਾਂ ਨੂੰ ਪਾਉਣੇ ਆ ਖਲ। ਹਾਂਜੀ ਜੀ, ਆਪਾਂ ਆਪਣੀ ਗਾਂ ਨੂੰ ਖਲ ਪਾਤੀ ਤੇ ਉਹ ਵੇਖੋ ਖਾ ਰਹੀ ਹੈ ਖਲ, ਆ ਰਹੀ ਖੜੀ, ਖਾ ਰਹੀ ਹੈ ਖਲ। ਤੇ ਹਾਂਜੀ ਜੀ, ਅੱਜ ਦਾ ਵਲੋਗ ਤੁਹਾਨੂੰ ਕਿੱਦਾਂ ਦਾ ਲੱਗਿਆ ਸਾਨੂੰ ਕਮੈਂਟ ਵਿੱਚ ਜਰੂਰ ਦੱਸਿਓ। ਸਾਡਾ ਵਲੋਗ ਚੰਗਾ ਲੱਗਿਆ ਹੋਵੇ ਤੇ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ, ਤੇ ਸਾਡੇ ਚੈਨਲ ਤੇ ਜੋ ਵੀ ਨਿਊ ਵਿਜ਼ਿਟ ਕਰ ਰਹੇ ਨੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਆਪਾਂ ਅੱਜ ਦੇ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ, ਕਿਉਂਕਿ ਦੇਖੋ ਜੀ ਆਪਣੇ ਹੋ ਗਿਆ ਸੂਰਜ ਛਿਪਣ ਵਾਲਾ। ਇਸ ਵਲੋਗ ਨੂੰ ਆਪਾਂ ਇੱਥੇ ਹੀ ਐਂਡ ਕਰਾਂਗੇ ਤੇ ਤੁਹਾਨੂੰ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਕੱਲ ਦੇ ਵਲੋਗ ਦੇ ਵਿੱਚ। ਤੇ ਅੱਜ ਦੇ ਵਲੋਗ ਨੂੰ ਢੇਰ ਸਾਰਾ ਪਿਆਰ ਦੇਣਾ ਜੀ, ਜਿੰਨਾ ਹੋ ਸਕੇ ਸ਼ੇਅਰ ਕਰ ਦਿਓ ਵੀਰ ਜੀ। ਤਾਂ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਬਾਏ ਜੀ, ਮਿਲਦੇ ਹਾਂ ਕੱਲ ਦੇ ਵਲੋਗ ਦੇ ਵਿੱਚ।